Singh Brar। ਅੱਜ ਵਰਲਡ ਬੁੱਕ ਡੇ, ਵਿਸ਼ਵ ਪੁਸਤਕ ਦਿਹਾੜਾ ਮਨਾਇਆ ਜਾ ਰਿਹਾ ਹੈ। ਯੂਨੈਸਕੋ ਵੱਲੋਂ ਇਹ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈ। ਇਸ ਦਿਹਾੜੇ ਦੀ ਕੀ ਅਹਿਮੀਅਤ ਹੈ, ਕੀ ਇਸ ਦਾ ਮਕਸਦ ਹੈ, ਇਸ ਦੇ ਬਾਰੇ ਵਿਸ਼ੇਸ਼ ਗੱਲਬਾਤ ਕਰਾਂਗੇ। ਤੇ ਪ੍ਰੋਗਰਾਮ ਹੈ ਗੱਲ ਇੱਕ ਕਿਤਾਬ ਦੀ। ਗੱਲ ਇੱਕ ਕਿਤਾਬ ਦੀ ਦੇ ਇਸ ਪਹਿਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਮੇਰੇ ਨਾਲ ਬਹੁਤ ਹੀ ਉੱਘੇ ਜਰਨਲਿਸਟ, ਕੈਨੇਡਾ ਦੀ ਜਾਣੀ ਪਛਾਣੀ ਸ਼ਖਸੀਅਤ ਪ੍ਰੋਫੈਸਰ ਡਾਕਟਰ Gurwinder Singh Dhaliwal ਸ਼ਾਮਲ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬਹੁਤ ਸ਼ੁਕਰੀਆ ਪ੍ਰੋਫੈਸਰ Gurbaj Singh Brar ਜੀ। ਪਹਿਲਾਂ ਆਪ ਜੀ ਨੂੰ ਆਪ ਦੇ ਚੈਨਲ ਰਾਹੀਂ ਅ, ਸਰੀ ਟੀਵੀ ਨਿਊਜ਼ ਟੀਵੀ ਦੇ ਸਮੂਹ ਦਰਸ਼ਕਾਂ ਨੂੰ ਜੀ ਆਇਆਂ ਨੂੰ। ਬੜੀ ਖੁਸ਼ੀ ਵਾਲੀ ਗੱਲ ਹੈ, ਤੁਸੀਂ ਇਹ ਇੱਕ ਬੜਾ ਵਧੀਆ ਉਪਰਾਲਾ ਕੀਤਾ ਤੇ ਹੋਰ ਵੀ ਮਾਣ ਵਾਲੀ ਗੱਲ ਹੈ ਕਿ ਇਸ ਦੇ ਵਿੱਚ ਤੁਸੀਂ ਆਓ ਗੱਲ ਕਰੀਏ ਕਿਤਾਬ ਦੀ ਇਸ ਤਰ੍ਹਾਂ ਦਾ ਆਪਣੇ ਸਾਹਿਤ ਨਾਲ, ਕਿਉਂਕਿ ਤੁਸੀਂ ਇੱਕ ਅਧਿਆਪਕ ਪ੍ਰੋਫੈਸਰ ਹੁੰਦਿਆਂ ਹੋਇਆਂ ਇਸ ਨੂੰ ਪ੍ਰਚਾਰਿਆ, ਲੈ ਕੇ ਚੱਲੇ ਹੋ। ਤੇ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇਹਦਾ ਪਹਿਲਾ ਐਪੀਸੋਡ ਜਿਹੜਾ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਤੁਸੀਂ ਸੱਦਾ ਦਿੱਤਾ।
ਬਿਲਕੁਲ।
ਸੋ ਅੰਤਰਰਾਸ਼ਟਰੀ ਪੁਸਤਕ ਦਿਹਾੜੇ ਤੇ ਇਹ ਗੱਲ ਹੋ ਰਹੀ ਹੈ, ਇਹ ਹੋਰ ਵੀ ਵੱਡੀ ਗੱਲ ਹੈ ਕਿ ਯੂਨੈਸਕੋ ਨੇ ਜਦੋਂ ਅੱਜ ਤੋਂ ਤੀਹ ਸਾਲ ਪਹਿਲਾਂ ਇਹ ਦਿਨ ਸ਼ੁਰੂ ਕੀਤਾ, ਤੇ ਬੇਸ਼ੱਕ ਉਦੋਂ ਯੂਨਾਈਟਿਡ ਕਿੰਗਡਮ ਤੋਂ ਸ਼ੁਰੂ ਹੋਇਆ ਸੀ, ਕਿਤਾਬਾਂ ਦੀ ਮਹੱਤਤਾ ਬਾਰੇ ਸ਼ੁਰੂ ਹੋਇਆ, ਅੱਜ ਉਹਦੀ ਤੀਹਵੀਂ ਵਰ੍ਹੇਗੰਢ ਹੈ।
ਹੋਰ ਵੀ ਵੱਡੀ ਵਧੀਆ ਗੱਲ ਹੈ ਜੀ ਹੂੰ ਹੂੰ ਜੀ।
ਸੋ ਇਹ ਬੜਾ ਵੱਡਾ ਇੱਕ ਮਾਣ ਵਾਲਾ ਅਸੀਂ ਕਹਿ ਸਕਦੇ ਹਾਂ ਇੱਕ ਸਾਹਿਤ ਲਈ ਵੀ, ਸਾਡੇ ਲਈ ਵੀ ਇੱਕ ਸਮਾਂ, ਅਸੀਂ ਇਸ ਸਮੇਂ ਦਾ ਜਿਹੜਾ ਕਿਤਾਬਾਂ ਪੜ੍ਹਨ ਲਈ, ਪ੍ਰੇਰਿਤ ਕਰਨ ਲਈ, ਉਤਸ਼ਾਹਿਤ ਕਰਨ ਲਈ ਉਪਰਾਲਾ ਕਰ ਰਹੇ ਹਾਂ। ਸੋ ਤੁਹਾਨੂੰ, ਤੁਹਾਡੇ ਚੈਨਲ ਨੂੰ, ਸਮੂਹ ਦਰਸ਼ਕਾਂ ਨੂੰ ਅੰਤਰਰਾਸ਼ਟਰੀ ਕਿਤਾਬ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ।
ਬਿਲਕੁਲ ਜੀ। ਪ੍ਰੋਫੈਸਰ ਸਾਹਿਬ, ਜਿਵੇਂ ਆਪਾਂ ਇਹ ਅਕਸਰ ਸੁਣਦੇ ਹਾਂ ਤੇ ਕਹਿੰਦੇ ਸੁਣਦੇ ਆਏ ਹਾਂ ਕਿ ਕਿਤਾਬਾਂ ਮਨੁੱਖ ਦੀਆਂ ਸਭ ਤੋਂ ਚੰਗੀਆਂ ਦੋਸਤ ਹੁੰਦੀਆਂ ਨੇ।
ਜੀ।
ਉਹ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਕਿਤਾਬਾਂ ਕਿਸੇ ਵੀ ਲੇਖਕ ਦੇ, ਰਚਨਾਕਾਰ ਦੇ ਜ਼ਿੰਦਗੀ ਦੇ ਤਜਰਬਿਆਂ ਦਾ ਨਿਚੋੜ ਹੁੰਦੀਆਂ ਨੇ।
ਹੂੰ
ਹਰ ਕੋਈ ਲੇਖਕ ਨਹੀਂ ਹੋ ਸਕਦਾ, ਇਹ ਕਰਤਾਰੀ ਕਾਰਜ ਕੋਈ ਕੋਈ ਵਿਰਲਾ ਹੀ ਕਰ ਸਕਦਾ ਹੈ, ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ।
ਹੂੰ ਜੀ ਜੀ ਜੀ
ਇਹ ਬੜੇ ਵੱਡੇ ਮਹਾਤਮ ਤੇ ਮਾਣ ਵਾਲੀ ਗੱਲ ਹੁੰਦੀ ਹੈ ਲੇਖਕ ਹੋਣਾ। ਗੁਰੂ ਨਾਨਕ ਦੇਵ ਜੀ ਨੇ ਵਡਿਆਈ ਕੀਤੀ, ਧੰਨ ਲਿਖਾਰੀ ਨਾਨਕਾ।
ਬਿਲਕੁਲ ਬਿਲਕੁਲ
ਸੋ ਕਿਤਾਬਾਂ ਚੋਂ ਕਿਤਾਬਾਂ ਜਨਮ ਲੈਂਦੀਆਂ ਨੇ, ਕਿਤਾਬਾਂ ਦੀ ਗੱਲ ਹੋਣੀ ਚਾਹੀਦੀ ਹੈ। ਸਾਹਿਤ ਮਨੁੱਖ ਨੂੰ ਪਾਸ਼ਵਿਕ ਬਿਰਤੀਆਂ ਤੋਂ ਦੂਰ ਕਰਦਾ, ਉਹਦੇ ਚੋਂ ਘਟਾਉਂਦਾ ਤੇ ਮਨੁੱਖ ਨੂੰ ਅਸਲ ਜ਼ਿੰਦਗੀ 'ਚ ਮਨੁੱਖ ਹੋਣਾ ਸਿਖਾਉਂਦਾ।
ਜੀ।
ਤੇ ਸਾਹਿਤ ਦੇ ਲੜ ਲੱਗ ਕੇ ਅਸੀਂ ਆਪਣੀ ਜੀਵਨ ਜਾਂਚ ਨੂੰ ਸੁਧਾਰ ਸਕਦੇ ਹਾਂ। ਅੱਜ ਵਿਸ਼ਵ ਪੁਸਤਕ ਦਿਹਾੜੇ ਮੌਕੇ ਇਹ ਗੱਲ ਕਰਨੀ ਬਣਦੀ ਹੈ ਤੇ ਪੁਸਤਕਾਂ ਦੀ ਗੱਲ ਕਰਦਿਆਂ ਅੱਜ ਅਸੀਂ ਜਿਸ ਪੁਸਤਕ ਬਾਰੇ ਗੱਲਬਾਤ ਕਰਨੀ ਚਾਹਾਂਗੇ, ਉਹ ਬਹੁਤ ਹੀ ਕਮਾਲ ਦੀ ਪੁਸਤਕ ਹੈ, ਜਿਸ ਦੇ ਵਿੱਚ ਖੋਜ ਕਰਕੇ ਕੁਛ ਨਵੇਂ ਤੱਥ ਲੱਭ ਕੇ ਸਾਹਮਣੇ ਲਿਆਂਦੇ ਗਏ ਨੇ ਤੇ ਪ੍ਰੋਫੈਸਰ ਡਾਕਟਰ Gurwinder Singh Dhaliwal ਇਸ ਬਾਰੇ ਹੋਰ ਜਾਣਕਾਰੀ ਦੇਣਗੇ। ਪ੍ਰੋਫੈਸਰ ਸਾਹਿਬ, ਕਿਹੜੀ ਕਿਤਾਬ ਅੱਜ ਆਪਾਂ ਦਰਸ਼ਕਾਂ ਸਾਹਮਣੇ ਰੱਖਣ ਜਾ ਰਹੇ ਹਾਂ ਜੀ?
ਸੋ ਗੱਲ ਇਹ ਹੈ ਕਿ ਜਦੋਂ ਅਸੀਂ ਕਿਤਾਬਾਂ ਪੜ੍ਹਨ ਦੀ ਦਿਲਚਸਪੀ ਦੀ ਗੱਲ ਕਰਦੇ ਹਾਂ, ਮੈਂ ਗੁਰੂ ਸਾਹਿਬ ਤੋਂ ਗੱਲ ਤੁਸੀਂ ਸ਼ੁਰੂ ਕੀਤੀ ਹੈ, ਸਤਿਗੁਰੂ ਨੇ ਤਾਂ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ।
ਜੀ।
ਸਾਡੇ ਅੰਦਰ ਤਾਂ ਪੜ੍ਹਨ ਉਤਸ਼ਾਹ ਜਿਹੜਾ ਇਹ ਦਿਖਾਉਣ ਦੀ ਬੜੀ ਗੱਲ ਹੋਣੀ ਚਾਹੀਦੀ ਹੈ। ਗੁਰਬਾਣੀ 'ਚ ਬਹੀਐ ਪੜ੍ਹਿਆ ਪਾਸ, ਪੜ੍ਹੇ ਲਿਖਿਆ ਕੋਲ ਬੈਠੋ, ਫਿਰ ਵਿਦਿਆ ਵਿੱਚ ਧਾਰੀ ਤਾਂ ਪਰਉਪਕਾਰੀ।
ਪਰ ਉਪਕਾਰੀ
ਸੋ ਫੈਲੇ ਵਿਦਿਆ ਚਾਨਣ ਹੋਏ, ਅਨੇਕਾਂ ਮਿਸਾਲਾਂ ਨੇ।
ਚਾਨਣ। ਜੀ।
ਪਿੱਛੇ ਜਿਵੇਂ ਇੱਕ ਕਿਤਾਬ ਪੜ੍ਹੀ ਜੰਗ ਬਹਾਦਰ ਗੋਇਲ ਜੀ ਦੀ ਸੰਜੀਵਨੀ, ਤੇ ਉਹਦੇ 'ਚ ਸਾਰੀ ਕਿਤਾਬ 'ਚ ਇਹ ਸੀ ਵੀ ਕਿਤਾਬਾਂ ਕਿਉਂ ਪੜ੍ਹਨੀਆਂ ਚਾਹੀਦੀਆਂ, ਉਹ ਕਿਸ ਤਰ੍ਹਾਂ ਤੁਹਾਡੀ ਕਿਤਾਬ ਪੜ੍ਹਨ ਦੇ ਨਾਲ ਰੋਗ ਕਿਵੇਂ ਦੂਰ ਹੁੰਦੇ ਆ।
ਹੂੰ
ਇੱਕ ਬੜੀ ਕਮਾਲ ਦੀ ਗੱਲ ਸੀ। ਅੱਜ ਜਿਹੜੀ ਕਿਤਾਬ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਕਿਤਾਬ ਹੈ ਬੜੀ ਇਤਿਹਾਸਿਕ ਕਿਤਾਬ ਹੈ ਜੀ। ਇਹ ਕਿਤਾਬ ਬਾਬਾ ਗੁਰਦਿੱਤ ਸਿੰਘ ਹੋਰਾਂ ਦੀ ਲਿਖੀ ਹੋਈ ਆ, ਗੁਰੂ ਨਾਨਕ ਜਹਾਜ਼। ਇਹ ਕਿਤਾਬ ਗੁਰੂ ਨਾਨਕ ਜਹਾਜ਼, ਇਹਦਾ ਸਿਰਲੇਖ ਹੀ ਇਹ ਕਿਤਾਬ ਦਾ ਇਹ ਹੈ। ਇਹ ਅਸੀਂ ਦੁਬਾਰਾ ਪਬਲਿਸ਼ ਕਰਾਈ ਹੈ। ਇਹ ਕਿਤਾਬ ਪਹਿਲਾਂ ਉੱਨੀ ਸੌ ਇੱਕੀ ਦੇ ਵਿੱਚ ਕਿਤਾਬ ਇਹ ਛਪੀ ਸੀ। ਉੱਨੀ ਸੌ ਵੀਹ ਦੇ ਵਿੱਚ ਇਹ ਜਦੋਂ ਕਿਤਾਬ ਤਿਆਰ ਹੋਈ, ਉਸ ਵੇਲੇ ਕੈਨੇਡਾ ਦੀ ਧਰਤੀ ਤੋਂ ਗੁਰੂ ਨਾਨਕ ਜਹਾਜ਼ ਜਦੋਂ ਵਾਪਸ ਮੋੜਿਆ ਗਿਆ ਸੀ, ਜਿਸ ਨੂੰ ਆਮ ਕਰਕੇ ਅਸੀਂ ਕਾਮਾਗਾਟਾ ਮਾਰੂ ਕਹਿੰਦੇ ਆ, ਉਹ ਜਿਹੜਾ ਭੁਲੇਖਾ ਉਹਦੇ ਨਾਂ ਦਾ, ਉਹਦੇ ਇਤਿਹਾਸ ਦਾ, ਉਹਦੇ ਬਾਰੇ ਸੁਣੀਆਂ ਸੁਣਾਈਆਂ ਗੱਲਾਂ ਦਾ, ਇਹ ਕਿਤਾਬ ਉਹ ਭੁਲੇਖਾ ਦੂਰ ਕਰਦੀ ਹੈ।
ਇਸੇ ਸਿਰਲੇਖ ਹੇਠ ਕਾਮਾਗਾਟਾ ਮਾਰੂ ਕਹਿੰਦੇ, ਦੂਰ ਕਰਦੀ ਹੈ, ਬਿਲਕੁਲ।
ਤੁਸੀਂ ਇਹ ਦੇਖੋ ਕਿ ਇਸ ਕਿਤਾਬ ਦੇ ਵਿੱਚ ਜਿਹੜੀ ਉਸ ਦੇ ਇਤਿਹਾਸ ਦੀ ਬਿਰਤਾਂਤ ਦੀ ਗੱਲ ਹੈ, ਜੋ ਹੂਬਹੂ ਬਾਬਾ ਗੁਰਦਿੱਤ ਸਿੰਘ ਜਿਨ੍ਹਾਂ ਨੇ ਜਹਾਜ਼ ਲਿਆਂਦਾ ਸੀ, ਉਹਨਾਂ ਨੇ ਜਿਵੇਂ ਲਿਖਿਆ, ਉਹਨਾਂ ਨੇ ਦੋ ਕਿਤਾਬਾਂ ਅਲੱਗ-ਅਲੱਗ ਲਿਖੀਆਂ ਸੀ।
ਹੂੰ ਹੂੰ ਲਿਆਂਦਾ ਸੀ ਜੀ।
ਪਹਿਲੀ ਕਿਤਾਬ ਸੀ ਜਿਸ ਦਾ ਨਾਂ ਸੀ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਦੀ ਦਰਦ ਭਰੀ ਕਹਾਣੀ, ਤੇ ਇੱਕ ਭਾਗ ਸੀ ਗੁਰੂ ਨਾਨਕ ਜਹਾਜ਼, ਦੋ ਭਾਗ।
ਦੋ ਵਾਰ।
ਹੁਣ ਇਹ ਗੱਲ ਸੀ ਕਿ ਇਸ ਕਿਤਾਬ ਦੇ ਵਿੱਚ ਜਦੋਂ ਉਹਨੂੰ ਪੜ੍ਹਾਂਗੇ ਤੇ ਉਹ ਸਾਰੇ ਪ੍ਰਮਾਣ ਮਿਲਣਗੇ, ਕਿਵੇਂ ਉਹ ਗੁਰੂ ਨਾਨਕ ਜਹਾਜ਼ ਸੀ, ਕਿਵੇਂ ਉਹਦੇ ਨਾਲ ਨਸਲਵਾਦੀ ਵਿਤਕਰਾ ਹੋਇਆ, ਕਿਵੇਂ ਉਸ ਜਹਾਜ਼ ਦੇ ਮੁਸਾਫਰਾਂ ਨੇ ਦੋ ਮਹੀਨੇ ਦਾ ਸਮਾਂ ਕੱਟਿਆ, ਉਸ ਜਹਾਜ਼ ਦੇ ਵਿੱਚ ਜਿਹੜੇ ਮੁਸਾਫਰ ਆਏ ਉਹਨਾਂ ਦਾ ਰਹਿਣ ਸਹਿਣ, ਹਰ ਰੋਜ਼ ਦਾ ਜੀਵਨ ਜਾਂਚ ਕਿਵੇਂ ਸੀ, ਖਾਣ ਪੀਣ ਕਿਵੇਂ ਸੀ, ਉਹਨਾਂ ਦੀ ਪਾਠ ਪੂਜਾ ਕਿਵੇਂ ਸੀ।
ਹੂੰ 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 ਜੀ ਜੀ।
ਫਿਰ ਉਸ ਜਹਾਜ਼ ਦੇ ਵਿੱਚ ਜਿਵੇਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਖੁੱਲ੍ਹੇ ਅਸਮਾਨ ਤੇ ਖੁੱਲ੍ਹੇ ਸਮੁੰਦਰ ਦੇ ਵਿੱਚ ਜਦੋਂ ਤੇਈ ਮਈ ਨੂੰ ਸੰਨ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਬੰਦਰਗਾਹ ਤੇ ਜਹਾਜ਼ ਪਹੁੰਚਿਆ, ਦੋ ਮਹੀਨੇ ਖੁੱਲ੍ਹੇ ਸਮੁੰਦਰਾਂ ਦੇ ਵਿੱਚ ਇਹ ਜਹਾਜ਼ ਕਿਵੇਂ ਗੁਰਦੁਆਰੇ ਵਾਂਗ ਇੱਕ ਕਾਰਜਸ਼ੀਲ ਸਿੱਧ ਹੋਇਆ।
ਹੂੰ ਹੂੰ ਜੀ ਜੀ ਬਿਲਕੁਲ। ਇੱਥੇ ਜਹਾਜ਼ ਨੂੰ ਲੰਗਰ ਨਹੀਂ ਸੀ ਸੁੱਟਣ ਦਿੱਤਾ ਤੇ ਦੋ ਮਹੀਨੇ ਤੋਂ ਬਾਅਦ ਖਾਰੇ ਪਾਣੀਆਂ ਦੀਆਂ ਦੁਸ਼ਵਾਰੀਆਂ ਹੰਢਾਉਂਦੇ ਹੋਏ ਸਾਡੇ ਪੁਰਖੇ, ਉਹ ਪੰਜਾਬੀ ਜਿਹੜੇ ਇੱਥੋਂ ਵੈਨਕੂਵਰ ਦੀ ਧਰਤੀ ਤੋਂ, ਗਦਰੀਆਂ ਦੀ ਧਰਤੀ ਤੋਂ ਗਦਰ ਦੀ ਚੰਗਿਆੜੀ ਲੈ ਕੇ ਵਾਪਸ ਪਹੁੰਚੇ ਭਾਰਤ ਤੇ ਉਹਨੂੰ ਆਜ਼ਾਦ ਕਰਵਾਇਆ। ਪ੍ਰੋਫੈਸਰ ਸਾਹਿਬ, ਇਹ ਜਿਹੜਾ ਜਹਾਜ਼ ਜਾਪਾਨ ਤੋਂ, ਜਾਪਾਨੀ ਕੰਪਨੀ ਤੋਂ ਕਿਰਾਏ 'ਤੇ ਲਿਆ ਸੀ ਬਾਬਾ ਗੁਰਦਿੱਤ ਸਿੰਘ ਹੋਰਾਂ ਨੇ, ਅਤੇ ਉਹ ਖੁਦ ਇੱਕ ਵੱਡੇ ਕਾਰੋਬਾਰੀ ਵੀ ਸਨ ਅਤੇ ਉਹ ਬੜੀ ਸੂਝ-ਬੂਝ ਦੇ ਮਾਲਕ ਸੀ।
ਜੀ ਜੀ ਜੀ
ਪਹਿਲਾਂ ਇੱਥੇ ਆ ਕੇ ਗਏ ਸੀ, ਉਹਨਾਂ ਨੂੰ ਪਤਾ ਸੀ। ਜਹਾਜ਼ ਦੀ ਜਿਹੜੀ ਉਹ ਕੰਪਨੀ ਸੀ ਉਹਦਾ ਨਾਂ ਕਾਮਾਗਾਟਾ ਮਾਰੂ ਸੀ, ਅਤੇ ਫਿਰ ਇਹਨਾਂ ਨੇ ਬਾਅਦ 'ਚ ਜਹਾਜ਼ ਦਾ ਨਾਮਕਰਨ ਕੀਤਾ ਜੀ ਗੁਰੂ ਨਾਨਕ ਜਹਾਜ਼, ਇਹਦਾ ਨਾਮ ਕਿਵੇਂ ਪਿਆ?
ਜੀ ਜੀ ਇਹ ਕਿਤਾਬ ਦੇ ਵਿੱਚੋਂ ਮੈਂ ਹਵਾਲਿਆਂ ਦੇ ਨਾਲ ਹੀ ਗੱਲ ਕਰ ਰਿਹਾ।
ਜੀ।
ਕਿਤਾਬ ਦਾ ਪਹਿਲਾ ਹਿੱਸਾ ਜਿਹੜਾ ਕਿ ਗੁਰੂ ਨਾਨਕ ਜਹਾਜ਼ ਇਹ ਦਿਸ ਵੀ ਰਿਹਾ, ਤੁਸੀਂ ਸਕਰੀਨ ਤੇ ਵੀ ਜ਼ਰੂਰ ਇਸ ਨੂੰ ਦਿਖਾਉਣਾ ਬਾਅਦ 'ਚ, ਜਿੱਥੇ ਪੂਰਾ ਲਿਖਿਆ ਜਦੋਂ ਇਹ ਕਿਤਾਬ ਦਾ ਪੂਰਾ ਵੇਰਵਾ ਦੇ ਕੇ ਤਾਰੀਖ ਵਾਈਜ਼ ਜਿੱਦਣ ਲਿਖਣੀ ਸ਼ੁਰੂ ਕੀਤੀ ਉਸ ਬਾਰੇ ਵੀ।
ਹੂੰ ਹੂੰ ਜ਼ਰੂਰ, ਬਿਲਕੁਲ। ਹਾਂਜੀ। ਹੂੰ ਹੂੰ
ਸਤਿ ਸ੍ਰੀ ਅਕਾਲ, ਗੁਰਬਰ ਅਕਾਲ। ਅੱਜ ਐਤਵਾਰ ਇੱਕ ਮਈ ਉੱਨੀ ਸੌ ਇੱਕੀ ਮੁਤਾਬਕ ਉੱਨੀ ਵਿਸਾਖ ਤੇ ਉੱਨੀ ਸੌ ਅਠੱਤਰ, ਤੇ ਉਸ ਦਿਨ ਜਿਹੜਾ ਇਹ ਅਸੀਂ ਬਕਾਇਦਾ ਤੌਰ ਤੇ ਇਹ ਇਹ ਕਰ ਰਹੇ ਹਾਂ।
ਹੂੰ ਅਰਦਾਸਾਂ ਸੋਧ ਕੇ, ਹਾਂ ਬਿਲਕੁਲ।
ਹੁਣ ਵਿਸਾਖ ਦੇ ਵਿੱਚ ਹੀ ਅਸੀਂ ਗੱਲ ਕਰ ਰਹੇ ਹਾਂ ਜਦੋਂ ਇਹ ਕਿਤਾਬ ਆਰੰਭ ਕੀਤੀ, ਇਹ ਵੀ ਸਬੱਬ ਹੈ।
ਹਾਂਜੀ, ਹਾਂ ਜੀ। ਹੂੰ
ਸੋ ਜਿਹੜਾ ਤੁਹਾਡਾ ਸਵਾਲ ਸੀ ਉਹਦਾ ਉਹਦਾ ਪਿਛੋਕੜ ਜਿਹੜਾ ਕੁਝ ਜਾਣਦੇ ਹਾਂ। ਸੋ ਇਤਿਹਾਸ ਇਹ ਹੈ ਕਿ ਗੁਰੂ ਨਾਨਕ ਜਹਾਜ਼ ਕੈਨੇਡਾ ਲਿਆਉਣ ਤੋਂ ਪਹਿਲਾਂ ਇੱਕ ਕਾਰਨ ਬਣਿਆ, ਕੈਨੇਡਾ ਦੇ ਵਿੱਚ ਕੰਟੀਨਿਊਸ ਜਰਨੀ ਦਾ ਕਾਲਾ ਕਾਨੂੰਨ ਜਿਹੜਾ ਲਾਗੂ ਹੋ ਚੁੱਕਿਆ ਸੀ। ਉਹਦਾ ਮਕਸਦ ਇਹ ਸੀ ਕਿ ਇੱਥੇ ਆ ਰਹੇ ਇਮੀਗ੍ਰੈਂਟ ਆਪਣੇ ਮੂਲ ਦੇਸ਼ ਤੋਂ ਨਿਰੰਤਰ ਸਫ਼ਰ ਤੈਅ ਕਰਦੇ ਹੀ ਪਹੁੰਚਣ।
ਹੂੰ
ਇਹ ਗੱਲ ਬੜੀ ਹਾਸੋਹੀਣੀ ਤੇ ਹੈਰਾਨੀਜਨਕ ਵੀ ਸੀ, ਕਿਉਂਕਿ ਇਹ ਜਦੋਂ ਅਜਿਹਾ ਕੁਝ ਚੱਲ ਰਿਹਾ ਸੀ ਉਸ ਵੇਲੇ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਜਿਹੜੇ ਪਹਿਲੇ ਗ੍ਰੰਥੀ ਸਨ, ਭਾਈ ਭਾਗ ਸਿੰਘ ਜੀ ਜਿਹੜੇ ਪਹਿਲੇ ਪ੍ਰਧਾਨ ਸਨ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਦੇ, ਹੋਰ ਅਨੇਕਾਂ ਭਾਈ ਮੇਵਾ ਸਿੰਘ ਜੀ, ਭਾਈ ਬਤਨ ਸਿੰਘ ਜੀ, ਸਾਰੇ ਬੜੇ ਐਕਟਿਵਿਸਟ ਸਨ। ਉਹ ਮੋਢੀ ਸਿੱਖ ਸਨ ਜਿਹੜੇ ਕਿ ਉੱਨੀ ਸੌ ਸੱਤ ਅੱਠ ਤੋਂ ਐਕਟਿਵ ਸਨ, ਤੇ ਉਹਨਾਂ ਨੇ ਉੱਨੀ ਸੌ ਤੇਰਾਂ ਦੇ ਵਿੱਚ ਜਾ ਕੇ ਜਦੋਂ ਗਦਰ ਪਾਰਟੀ ਬਣੀ ਹੈ ਉਦੋਂ ਤੱਕ ਇਹਨਾਂ ਦਾ ਸੰਘਰਸ਼ ਚਰਮ ਸੀਮਾ ਤੇ ਹੋ ਚੁੱਕਿਆ ਸੀ। ਇਸ ਕਰਕੇ ਕਈ ਵਾਰੀ ਮੈਂ ਇਹ ਕਹਿੰਦਾ ਵੀ ਕੈਨੇਡਾ ਦੇ ਇਹ ਗਦਰੀ ਯੋਧੇ ਨਹੀਂ ਬਲਕਿ ਗਦਰ ਲਹਿਰ ਇਹਨਾਂ ਸਿੱਖ ਯੋਧਿਆਂ ਤੋਂ ਸੇਧ ਲੈ ਕੇ ਪ੍ਰਫੁੱਲਤ ਹੋਈ ਹੈ, ਕਿਉਂਕਿ ਇਹ ਤਾਂ ਗਦਰ ਨਾਂ ਦੇ ਆਉਣ ਤੋਂ ਪਹਿਲਾਂ ਇੰਨਾ ਕੁਝ ਕਰ ਚੁੱਕੇ ਸਨ, ਜਿਹਦੀ ਮਿਸਾਲ ਇਹ ਸੀ ਕਿ ਪਹਿਲਾਂ ਵੋਟ ਦਾ ਹੱਕ ਜਦੋਂ ਖੋਹਿਆ ਗਿਆ ਉਹਦੇ ਖਿਲਾਫ ਸੰਘਰਸ਼, ਹੌਂਡਰਸ ਦੇ ਵਿੱਚ ਸਾਡੇ ਬਜ਼ੁਰਗਾਂ ਨੂੰ, ਬੰਦਿਆਂ ਨੂੰ, ਇੱਥੇ ਮੋਢੀਆਂ ਨੂੰ ਭੇਜਿਆ ਜਾ ਰਿਹਾ ਸੀ, ਉਹਨੂੰ ਰੋਕਣ ਲਈ ਇਹਨਾਂ ਦਾ ਸੰਘਰਸ਼ ਪ੍ਰੋਫੈਸਰ ਤੇਜਾ ਸਿੰਘ ਦੀ ਅਗਵਾਈ 'ਚ, ਫਿਰ ਪਰਿਵਾਰਾਂ ਲਈ ਡੈਪੂਟੇਸ਼ਨ ਬਣਾ ਕੇ ਸੰਘਰਸ਼, ਪਹਿਲਾਂ ਪ੍ਰਿੰਸੀਪਲ ਤੇਜਾ ਸਿੰਘ ਜੀ, ਫਿਰ ਭਾਈ ਬਲਵੰਤ ਸਿੰਘ ਜੀ ਗਏ, ਫਿਰ ਇੱਥੇ ਸੰਸਕਾਰ ਨਹੀਂ ਸੀ ਹੋਣ ਦਿੱਤਾ ਜਾਂਦਾ, ਉਹ ਧੱਕੇਸ਼ਾਹੀ ਦੇ ਖਿਲਾਫ।
ਬਿਲਕੁਲ। ਹੂੰ ਹੂੰ
ਫਿਰ ਜਿਹੜੀ ਸਭ ਤੋਂ ਵੱਡੀ ਗੱਲ ਸੀ ਇਸ ਜਹਾਜ਼ ਦੇ ਨਾਲ ਸੰਬੰਧਿਤ, ਉਹ ਸੀ ਕੰਟੀਨਿਊਸ ਜਰਨੀ ਦੀ।
ਜੀ।
ਇਹ ਕਾਲਾ ਕਾਨੂੰਨ ਜਦੋਂ ਬਣਿਆ ਤੇ ਫਿਰ ਇਹਨਾਂ ਮੋਢੀ ਸਿੱਖਾਂ ਨੇ, ਖਾਸ ਤੌਰ ਤੇ ਭਾਈ ਬਲਵੰਤ ਸਿੰਘ ਜੀ ਜਿਹੜੇ ਡੈਪੂਟੇਸ਼ਨ ਲੈ ਕੇ ਗਏ ਸੀ, ਇਹਨਾਂ ਨੇ ਕਿਹਾ ਕਿ ਇਹਨੂੰ ਚੁਣੌਤੀ ਦੇਣੀ ਹੈ, ਇਹਨੂੰ ਚੈਲੰਜ ਦੇਣ ਦੇ ਵਾਸਤੇ ਫਿਰ ਇਹਨਾਂ ਨੇ ਬਾਬਾ ਗੁਰਦਿੱਤ ਸਿੰਘ ਹੁਣਾਂ ਨੂੰ ਪਹੁੰਚ ਕੀਤੀ।
ਹੂੰ ਹੂੰ ਚਲੋ ਚੈਲੰਜ ਕੀਤਾ ਗਿਆ ਇਹ ਜੀ।
ਬਾਬਾ ਗੁਰਦਿੱਤ ਸਿੰਘ ਮਲੇਸ਼ੀਆ ਤੋਂ ਸੀ, ਧਨਾਢ ਪਰਿਵਾਰ ਸੀ, ਸਰਹਾਲੀ ਪਿੰਡ ਸੀ, ਜ਼ਿਲ੍ਹਾ ਅੰਮ੍ਰਿਤਸਰ।
ਜੀ।
ਪਰ ਉਹਨਾਂ ਨੂੰ ਇਹ ਚੰਗਾ ਲੱਗਿਆ ਕਿ ਮੈਂ ਜ਼ਰੂਰ ਇਸ ਦੇ ਵਿੱਚ ਕੰਮ ਕਰਾਂ। ਫਿਰ ਇਹ ਜਦੋਂ ਉੱਨੀ ਸੌ ਤੇਰਾਂ ਦੀ ਗੱਲ ਹੈ, ਉਹਨਾਂ ਨੇ ਫਿਰ ਫੈਸਲਾ ਕੀਤਾ ਕਿ ਕੀ ਕੀਤਾ ਜਾਵੇ। ਫਿਰ ਉਹਨਾਂ ਨੇ ਕਲਕੱਤੇ ਜਾ ਕੇ ਪਹਿਲਾਂ ਇਹ ਕੰਮ ਕੀਤਾ, ਉੱਥੇ ਇੱਕ ਕੰਪਨੀ ਖੋਲ੍ਹੀ ਜਿਹਦਾ ਨਾਂ ਸੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ। ਇਹ ਕੰਪਨੀ ਦਾ ਨਾਂ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਰੱਖਿਆ। ਇਸ ਕਿਤਾਬ ਦੇ ਵਿੱਚ ਬਾਬਾ ਜੀ ਹਵਾਲਿਆਂ ਦੇ ਵਿੱਚ ਵੇਰਵੇ ਦਿੰਦੇ ਨੇ ਕਿ ਇਸ ਕੰਪਨੀ ਨੇ ਜਦੋਂ ਇਹ ਫੈਸਲਾ ਕੀਤਾ ਕਿ ਇੱਕ ਨਹੀਂ ਚਾਰ ਜਹਾਜ਼ ਅਸੀਂ ਚਲਾਵਾਂਗੇ, ਚੌਂ ਕੋਨੇ ਗੁਰੂ ਨਾਨਕ ਦਾ ਜਿਹੜਾ ਹੈ ਜਿਹੜਾ ਸੰਦੇਸ਼ ਹੈ ਉਹ ਚੌਹਾਂ ਕੋਨਿਆਂ 'ਚ ਦੁਨੀਆ 'ਚ ਜਾਵੇ।
ਪਹੁੰਚਾਵਾਂ।
ਤੇ ਫਿਰ ਕਹਿੰਦੇ ਵੀ ਅਸੀਂ ਸਫ਼ਰ ਲੱਭਣ ਦਾ ਸ਼ੁਰੂ ਕੀਤਾ, ਕਿਉਂਕਿ ਸਿੰਗਾਪੁਰ ਦੇ ਏਜੰਟ ਇਹਨਾਂ ਦੇ ਦੋਸਤ ਸੀ, ਉੱਥੋਂ ਪਤਾ ਕੀਤਾ। ਫਿਰ ਉੱਥੋਂ ਦਾ ਇੱਕ ਜਹਾਜ਼ ਚੁਣਿਆ ਵੀ, ਪਰ ਉਹ ਜਹਾਜ਼ ਇੰਨਾ ਲੰਮਾ ਸਫ਼ਰ ਤੈਅ ਕਰਨ ਦੇ ਯੋਗ ਨਹੀਂ ਸੀ। ਫਿਰ ਹਾਂਗਕਾਂਗ ਦੇ ਵਿੱਚ ਵੀ ਕੋਸ਼ਿਸ਼ ਕੀਤੀ। ਆਖਰਕਾਰ ਇਹਨਾਂ ਨੂੰ ਇਹਨਾਂ ਦੇ ਇੱਕ ਸਹਿਯੋਗੀ ਨੇ ਦੱਸਿਆ ਕਿ ਜਾਪਾਨ ਦੇ ਵਿੱਚ ਕਾਮਾਗਾਟਾ ਮਾਰੂ ਸਟੀਮਸ਼ਿਪ ਕੰਪਨੀ ਹੈ ਜਿਹੜੀ, ਉਸ ਕੰਪਨੀ ਨੇ ਅਜੇ ਪਿਛਲੇ ਹੀ ਵਰੇ ਇੱਕ ਜਹਾਜ਼ ਲਿਆ ਜਿਹੜਾ ਪਹਿਲਾਂ ਨਾਂ ਸੈਲਸੀਆ ਸੀ, ਉਦੋਂ ਪਹਿਲਾਂ ਹੋਰ ਨਾਂ ਸੀ, ਪਹਿਲਾਂ ਉਹ ਹਾਲੈਂਡ ਵਾਲਿਆਂ ਕੋਲੇ ਸੀ, ਉਦੋਂ ਪਹਿਲਾਂ ਯੂ ਐਸ ਏ ਕੋਲੇ ਸੀ। ਉਹ ਬੇੜਾ ਹੈ ਕੋਲੇ ਢੋਣ ਵਾਲਾ, ਬੰਦਿਆਂ ਵਾਲਾ ਨਹੀਂ, ਤੇ ਉਹ ਜਹਾਜ਼ ਪਰ ਮਜ਼ਬੂਤ ਹੈ।
ਅੱਛਾ।
ਜੇ ਆਪਾਂ ਉਹਦਾ ਪਤਾ ਕਰੀਏ। ਇਹ ਕਹਿੰਦੇ ਵੀ ਚਲੋ ਪਤਾ ਕਰੋ। ਪੁੱਛਿਆ, ਗੱਲਬਾਤ ਕੀਤੀ ਕਿ ਅਸੀਂ ਇਹ ਜਹਾਜ਼ ਚਾਰਟਰ ਕਰਨਾ।
ਅੱਛਾ।
ਹੁਣ ਗੱਲ ਜਿਹੜੇ ਸਵਾਲਾਂ ਦੇ ਉੱਤਰ ਤੁਸੀਂ ਦੇਖੋ ਇਹਨਾਂ ਦੇ ਵਿੱਚੋਂ ਖੁੱਲਣੇ ਆ, ਜਿਹੜੇ ਭੁਲੇਖੇ ਪਾਏ ਜਾਂਦੇ ਆ। ਹੁਣ ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਕਿ ਜਹਾਜ਼ ਚਾਰਟਰ ਕਰਨਾ ਤੇ ਕੀਮਤ ਦੀ ਗੱਲ ਹੋਈ ਵੀ ਕੀ ਤੈਅ ਕਰਨੀ ਆ, ਤੇ ਬਾਬਾ ਜੀ ਨਾਲ ਗੱਲਬਾਤ ਜਦੋਂ ਹੋਈ ਤੇ ਆਖਰਕਾਰ ਫੈਸਲਾ ਇਹ ਹੋਇਆ ਕਿ ਛਿਆਹਠ ਹਜ਼ਾਰ ਡਾਲਰ ਲਵਾਂਗੇ। ਉਸ ਵੇਲੇ ਉੱਨੀ ਸੌ ਚੌਦਾਂ ਦੇ ਵਿੱਚ ਫੈਸਲਾ ਹੋਇਆ ਕਿ ਪਹਿਲੀ ਕਿਸ਼ਤ ਹੁਣ, ਦੂਜੀ ਕਿਸ਼ਤ ਹਫ਼ਤੇ ਬਾਅਦ ਗਿਆਰਾਂ ਗਿਆਰਾਂ ਹਜ਼ਾਰ ਦੀ, ਫਿਰ ਉਸ ਤੋਂ ਬਾਅਦ ਔਨਵਰਡ ਫਿਰ ਕੈਨੇਡਾ ਪਹੁੰਚੂਗਾ ਜਹਾਜ਼ ਜੂਨ ਮਹੀਨੇ, ਤੇ ਜੂਨ ਦੇ ਵਿੱਚ ਜਿਹੜੀ ਮਈ ਮਹੀਨੇ ਤੇ ਜੂਨ ਮਹੀਨੇ ਕਿਸ਼ਤ ਹੋਏਗੀ, ਫਿਰ ਉਸ ਤੋਂ ਅਗਲੀ ਕਿਸ਼ਤ ਉਸ ਤਰ੍ਹਾਂ।
ਉਸ ਵੇਲੇ ਚੌਦਾਂ ਦੇ ਵਿੱਚ ਆਖਰੀ ਕਿਸ਼ਤ ਆਖਰੀ
ਸੋ ਇਹ ਸਾਰਾ ਤੈਅ ਹੋ ਗਿਆ। ਛੇ ਮਹੀਨੇ ਵਾਸਤੇ ਜਹਾਜ਼ ਸਮਾਂ ਤੈਅ ਹੋ ਗਿਆ ਤੇ ਬਾਬਾ ਜੀ ਨੇ ਫੈਸਲਾ ਕਰ ਲਿਆ, ਠੀਕ ਹੈ। ਮੋਢੀ ਕਿਸ਼ਤ ਜਿਹੜੀ ਹੈ ਦੇ ਕੇ ਤੇ ਉਸ ਤੋਂ ਬਾਅਦ ਹਾਂਗਕਾਂਗ ਦੇ ਵਿੱਚ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ, ਉੱਥੇ ਇਕੱਤਰਤਾ ਹੋਈ ਸੰਗਤਾਂ ਦੀ। ਤੇ ਬਾਬਾ ਜੀ ਨੇ ਕਿਹਾ ਵੀ ਅਸੀਂ ਸਾਰੇ ਗੁਰੂ ਦੇ ਹੁਕਮ ਤੇ ਰਜ਼ਾ ਦੇ ਅਨੁਸਾਰ ਆ, ਇਸ਼ਤਿਹਾਰਬਾਜ਼ੀ ਕੀਤੀ ਜਾਵੇ। ਇਸ਼ਤਿਹਾਰ ਇਹ ਹੋਇਆ ਵੀ ਸਿੱਖਾਂ ਦਾ ਇੱਕ ਜਹਾਜ਼ ਕੈਨੇਡਾ ਨੂੰ ਜਾ ਰਿਹਾ। ਤੇ ਦਿਲਚਸਪ ਇਹ ਗੱਲ ਵੀ ਹੈ ਕਿ ਬਾਬਾ ਬਲਵੰਤ ਸਿੰਘ ਖੁਰਦਪੁਰ ਨਾਲ ਇਹ ਮੀਟਿੰਗ ਲਗਾਤਾਰ ਚੱਲ ਰਹੀ ਸੀ, ਜਾਣੀ ਕਿ ਇੱਥੋਂ ਦੇ ਮੋਢੀ ਸਿੱਖਾਂ ਦੇ ਨਾਲ।
ਜੀ।
ਤੇ ਸਿੱਖਾਂ ਦਾ ਜਹਾਜ਼ ਜਾ ਰਿਹਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਤੇ ਆਜੋ ਜੀ ਨੇ ਪਾਰ ਲੰਘਣਾ।
ਆ ਜਾਓ ਜੀ ਨੇ ਪਾਰ ਲੰਘਣਾ।
ਇਸ ਤਰ੍ਹਾਂ ਦੀਆਂ ਆਮ ਕਰਕੇ ਜਿਵੇਂ ਬਣੀਆਂ ਉਹ ਸਾਰੀਆਂ ਜਹਾਜ਼ ਦੇ ਬਾਰੇ ਕਿਤਾਬ ਦੇ ਵਿੱਚੋਂ ਮਿਲਣਗੀਆਂ ਇਹਦੇ 'ਚ ਦਿਲਚਸਪ।
ਬਿਲਕੁਲ ਬਿਲਕੁਲ ਜੀ।
ਤੇ ਸ਼ੁਰੂਆਤ ਹੋ ਗਈ। ਉਸ ਵੇਲੇ ਜਿਹੜੀ ਬ੍ਰਿਟਿਸ਼ ਅੰਪਾਇਰ ਸੀ, ਉਸ ਨੇ ਕਿਹਾ ਕਿ ਇਹ ਜਹਾਜ਼ ਸਾਡੇ ਕਾਨੂੰਨ ਨੂੰ ਚੁਣੌਤੀ ਦੇਣ ਵਾਲਾ, ਇਸ ਕਰਕੇ ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਰੋਕਿਆ ਜਾਵੇ। ਹਾਂਗਕਾਂਗ ਦਾ ਗਵਰਨਰ ਕੈਨੇਡਾ ਦੇ ਗਵਰਨਰ ਦੇ ਨਾਲ ਰਾਬਤਾ ਕਾਇਮ ਕਰਦਾ। ਕੈਨੇਡਾ ਦਾ ਗਵਰਨਰ ਕਹਿੰਦਾ ਕਿ ਇੱਥੋਂ ਜਿਹੜਾ ਵਿਅਕਤੀ ਆ ਰਿਹਾ, ਇਸ ਨੂੰ ਕੈਨੇਡਾ ਦੇ ਜਿਹੜੇ ਸਰਕਾਰ ਵਿਰੋਧੀ ਤਾਕਤਾਂ ਉਹ ਸੱਦ ਰਹੇ ਨੇ, ਕਿਉਂਕਿ ਹੌਪਕਿੰਸਨ ਨੇ ਇਹ ਸਾਰੀ ਕਹਾਣੀ ਸਰਕਾਰ ਨੂੰ ਦੱਸ ਦਿੱਤੀ ਸੀ।
ਜੀ।
ਉਸ ਨੂੰ ਰੋਕਣ ਦੇ ਵਾਸਤੇ ਤੁਸੀਂ ਗ੍ਰਿਫਤਾਰ ਕਰੋ ਬਾਬਾ ਜੀ ਨੂੰ। ਤੁਸੀਂ ਇਹ ਦੇਖੋ ਕਿ ਮਾਰਚ ਉੱਨੀ ਸੌ ਚੌਦਾਂ ਦੇ ਵਿੱਚ ਜਦੋਂ ਤਿਆਰੀ ਹੋ ਰਹੀ ਸੀ ਤੇ ਬਾਬਾ ਗੁਰਦਿੱਤ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਹਾਜ਼ ਦੇ ਕਰੀਬ ਪੰਜ ਸੌ ਦੇ ਲਾਗੇ ਛਾਗੇ ਮੁਸਾਫਰਾਂ ਨੇ ਇਸ ਦੀਆਂ ਟਿਕਟਾਂ ਲੈ ਲਈਆਂ ਸੀ। ਟਿਕਟਾਂ ਜਦੋਂ ਛਪਾਉਣੀਆਂ ਸੀ, ਤੈਅ ਹੋਇਆ ਕਿ ਇਹ ਵੀ ਇੱਕ ਵਿੱਚ ਨੁਕਤਾ ਜਿਹੜਾ ਅੱਗੇ ਜਾ ਕੇ ਆਪਾਂ ਸਾਂਝਾ ਕਰਾਂਗੇ ਕਿ ਇਹ ਟਿਕਟਾਂ ਜਿਹੜੀਆਂ ਹਨ ਬਾਬਾ ਗੁਰਦਿੱਤ ਸਿੰਘ ਜੀ ਨੇ ਕਿਸੇ ਸਟੀਮਸ਼ਿਪ ਕੰਪਨੀ ਦੇ ਨਾਂ ਦੀਆਂ ਨਹੀਂ ਸੀ ਛਪਾਈਆਂ ਕਿ ਕਾਮਾਗਾਟਾ ਮਾਰੂ। ਟਿਕਟਾਂ ਦੇ ਉੱਪਰ ਹੈ ਗੁਰੂ ਨਾਨਕ ਸਟੀਮਰ, ਗੁਰੂ ਨਾਨਕ ਜਹਾਜ਼, ਅਜੇ ਤੱਕ ਉਹ ਟਿਕਟਾਂ ਨਹੀਂ।
ਅੱਛਾ, ਪਈਆਂ ਨੇ।
ਹੁਣ ਕਈ ਵਾਰ ਮੈਂ ਇਹ ਵੀ ਹੱਸਦਾ ਹੁੰਦਾ ਵੀ ਤੁਸੀਂ ਏਅਰ ਇੰਡੀਆ ਤੇ ਜਾਂਦੇ ਹੋ ਤੇ ਕੈਸੇ ਫਾਇਦੇ ਤੇ ਤੁਸੀਂ ਟਿਕਟ ਰੱਖੋਗੇ, ਬ੍ਰਿਟਿਸ਼ ਏਅਰਲਾਈਨ ਤੇ ਜਾ ਰਹੇ ਹੋ ਤੇ ਚਾਈਨਾ ਏਅਰਲਾਈਨ ਦੀ ਟਿਕਟ ਲਓਗੇ। ਜਦੋਂ ਟਿਕਟ ਦੇ ਉੱਪਰ ਗੁਰੂ ਨਾਨਕ ਜਹਾਜ਼ ਲਿਖਿਆ ਤੇ ਤੁਹਾਡੀ ਕੀ ਸਮੱਸਿਆ, ਤੁਸੀਂ ਇਹ ਸ਼ਬਦ ਕਿਉਂ ਨਹੀਂ ਵਰਤਦੇ? ਖੈਰ, ਬਾਬਾ ਜੀ ਨੇ ਬਾਬਾ ਜੀ ਨੂੰ ਅਰੈਸਟ ਕਰ ਲਿਆ ਗਿਆ। ਅਰੈਸਟ ਕਰਨ ਤੋਂ ਬਾਅਦ ਉਹਨਾਂ ਤੇ ਕਾਰਵਾਈ ਕੀਤੀ। ਹਾਂਗਕਾਂਗ ਦਾ ਗਵਰਨਰ ਕਹਿੰਦਾ ਇਹਨਾਂ ਦਾ ਕਸੂਰ ਕੋਈ ਨਹੀਂ, ਮੈਂ ਇਹਨਾਂ ਨੂੰ ਹੋਰ ਅਰੈਸਟ ਨਹੀਂ ਕਰ ਸਕਦਾ। ਉਹ ਜਿਹੜਾ ਪੱਤਰਕਾਰਾਂ ਪੱਤਰਕਾਰ ਦਾ ਤਾਲਮੇਲ ਹੋ ਰਿਹਾ ਨਾ, ਕੋਰਸਪੋਂਡੈਂਸ, ਉਸ ਦੇ ਵਿੱਚ ਵੀ ਸ਼ਬਦ ਜਿਹੜਾ ਵਰਤਿਆ ਗਿਆ ਕਿ ਇੱਥੋਂ ਇੱਕ ਬੇੜਾ ਆ ਰਿਹਾ ਗੁਰੂ ਨਾਨਕ ਸਟੀਮਰ, ਕਾਗਜ਼ਾਂ 'ਚ।
ਜਹਾਜ਼, ਅੱਛਾ,
ਫਿਰ ਜਿਹੜੇ ਇੱਥੋਂ ਦਾ ਗਵਰਨਰ ਉੱਥੋਂ ਦੇ ਗਵਰਨਰ ਨਾਲ ਜਿਹੜਾ ਤਾਲਮੇਲ ਕਰਦਾ। ਤੁਸੀਂ ਦੇਖੋ ਕਮਾਲ ਦੀ ਗੱਲ ਹੈ ਇਹ ਬਿਟਵੀਨ ਡਾਕੂਮੈਂਟਸ। ਮਲਵਿੰਦਰ ਸਿੰਘ ਬੜੈਚ ਜੀ ਨੇ ਬਹੁਤ ਸੋਹਣਾ ਕੰਮ ਕੀਤਾ, ਰਾਜਵਿੰਦਰ ਸਿੰਘ ਰਾਹੀ ਜੀ ਨੇ ਕੰਮ ਕੀਤਾ। ਇਸ ਤੋਂ ਇਲਾਵਾ ਉੱਥੇ ਬੈਠੇ ਜਿਹੜੇ ਸਾਡੇ ਬੜੇ ਸਤਿਕਾਰਯੋਗ ਮਰਹੂਮ ਦਰਸ਼ਨ ਸਿੰਘ ਤਾਤਲਾ ਜੀ ਨੇ ਬੜਾ ਸੋਹਣਾ ਕੰਮ ਕੀਤਾ। ਇਹ ਲੋਕਾਂ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਨਹੀਂ ਹੋ ਸਕਦਾ।
ਤੇ ਇਹ ਸਾਰਾ ਜਿਹੜਾ ਕੰਮ ਕਰਨ ਤੋਂ ਬਾਅਦ ਜਿਹੜਾ ਵੱਡਾ ਕੰਮ ਸੀ ਅਸਲ 'ਚ ਆਹ ਓਰੀਜਨਲ ਕੰਮ ਬਾਬਾ ਗੁਰਦਿੱਤ ਸਿੰਘ ਜੀ ਦਾ ਜਿਹੜਾ ਸੀ, ਇਹਦੇ ਬਾਰੇ ਮੈਂ ਇੰਨਾ ਦੱਸ ਦਿਆਂ, ਇਹ ਪ੍ਰੋਫੈਸਰ ਗੁਰਦੇਵ ਸਿੰਘ ਸਿੱਧੂ ਹੋਰਾਂ ਨੇ ਬੜਾ ਕਮਾਲ ਦਾ ਕੀਤਾ।
ਬੜੇ ਵੱਡੇ ਇਤਿਹਾਸਕਾਰ ਨੇ
ਉਹ ਇਹੋ ਜਿਹੇ ਬੰਦੇ ਨੇ ਜਿਹਨਾਂ ਨੇ ਹੁਣ ਤੱਕ ਚਾਲੀ ਕਿਤਾਬਾਂ ਲਿਖੀਆਂ ਤੇ ਉਹਨਾਂ ਨੇ ਲਗਾਤਾਰ ਮਿਹਨਤ ਕੀਤੀ।
ਜੀ।
ਅੱਜ ਅਸੀਂ ਉਹਨਾਂ ਨੂੰ ਇਸ ਗੱਲ ਲਈ ਸਤਿਕਾਰ ਦਿੰਦੇ ਹਾਂ ਕਿ ਉਹਨਾਂ ਨੇ ਕਿੱਡਾ ਕੰਮ ਕੀਤਾ।
ਬਿਲਕੁਲ ਬਣਦਾ ਜੀ, ਹਾਂ
ਸੋ ਜਦੋਂ ਇਹ ਜਹਾਜ਼ ਤਿਆਰ ਹੋ ਗਿਆ, ਅਰਦਾਸ ਹੋਈ, ਅਖੰਡ ਪਾਠ ਸਾਹਿਬ ਹੋਇਆ, ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ ਲਿਆ ਗਿਆ। ਹੁਕਮਨਾਮੇ ਤੋਂ ਬਾਅਦ ਇਹਦਾ ਨਾਮਕਰਨ ਕੀਤਾ ਗਿਆ ਗੁਰੂ ਨਾਨਕ ਜਹਾਜ਼। ਤੇ ਜਿਹੜਾ ਓਰੀਜਨਲੀ ਕਿਤਾਬਾਂ 'ਚ ਸਾਰਾ ਕੁਝ ਛਪਿਆ ਉਹ ਲਿਖਿਆ ਇਹ ਉੱਨੀ ਸੌ ਚੌਦਾਂ ਤੋਂ ਪਹਿਲਾਂ ਸੈਲਸੀਆ ਸੀ, ਉੱਨੀ ਸੌ ਚੌਦਾਂ 'ਚ ਕਾਮਾਗਾਟਾ ਮਾਰੂ ਸਟੀਮਸ਼ਿਪ ਸੀ, ਉਸ ਤੋਂ ਬਾਅਦ ਉੱਨੀ ਸੌ ਚੌਦਾਂ ਤੋਂ ਔਨਵਰਡ ਛੇ ਮਹੀਨੇ ਲਈ ਇਹ ਗੁਰੂ ਨਾਨਕ ਜਹਾਜ਼ ਸੀ। ਇਹ ਇਹਨਾਂ ਦੀਆਂ ਪੁਸਤਕਾਂ ਦੇ ਵਿੱਚ ਲਿਖਿਆ ਡਾਕੂਮੈਂਟੇਸ਼ਨ ਹੈ ਇਹ। ਪਰ ਅਸੀਂ ਉਹ ਜਿਹੜਾ ਸਾਡਾ ਸਮਾਂ ਕਾਲ ਆ, ਸਾਡਾ ਇਹਦੇ ਨਾਲ ਸਮਾਂ ਕਾਲ ਅਪ੍ਰੈਲ ਤੋਂ ਲੈ ਕੇ ਸਤੰਬਰ ਤੱਕ ਆ, ਕਿਉਂਕਿ ਅਪ੍ਰੈਲ 'ਚ ਚੱਲਦਾ ਜਹਾਜ਼ ਤੇ ਸਤੰਬਰ ਉਨੱਤੀ ਨੂੰ ਬਜਬਜ ਘਾਟ ਤੇ ਇਹ ਵਾਪਸ ਹੁੰਦਾ।
ਵਾਪਸ
ਸਾਡਾ ਸੰਬੰਧ ਉਹਨੇ ਸਮੇਂ ਨਾਲ ਆ, ਉਹਨੇ ਸਮੇਂ ਵਿੱਚ ਇਹਦਾ ਨਾਂ ਗੁਰੂ ਨਾਨਕ ਜਹਾਜ਼ ਹੈ।
ਅੱਗੇ ਕੀ ਨਾਂ ਸੀ, ਪਿੱਛੇ ਕੀ ਨਾਂ ਸੀ। ਤੁਸੀਂ ਇਸ ਦਫ਼ਤਰ 'ਚ ਬੈਠੇ ਹੋ, ਇਹ ਦਫ਼ਤਰ ਦੀ ਲੀਜ਼ ਲਈ ਹੈ ਪਲੈਨਟ ਗਰੁੱਪ ਰਿਐਲਟੀ ਨੇ, ਤੇ ਇਸ ਲੀਜ਼ ਤੋਂ ਬਾਅਦ ਇਹ ਕਿਸੇ ਵਾਲੇ ਦਾ, ਕਿਸੇ ਹੋਰ ਸ਼ਾਪਿੰਗ ਸੈਂਟਰ ਵਾਲੇ ਦਾ, ਆਈ ਮੀਨ ਕਿਸੇ ਨੇ ਕੁਝ ਨਹੀਂ ਲੈਣਾ, ਉੱਪਰ ਸਾਈਨ ਉਹਦਾ ਲੱਗੂਗਾ ਜਿਹਦੀ ਲੀਜ਼ ਆ।
ਇਮੀਗ੍ਰੇਸ਼ਨ ਵਾਲੇ ਦਾ। ਜੀ ਜੀ
ਤੇ ਜਿਹਨੇ ਜਹਾਜ਼ ਲੀਜ਼ ਕੀਤਾ, ਚਾਰਟਰ ਕੀਤਾ, ਉਹਨਾਂ ਨੇ ਫਿਰ ਜੈਕਾਰਿਆਂ ਦੀ ਗੂੰਜ 'ਚ, ਪੰਜ ਪਿਆਰਿਆਂ ਦੀ ਅਗਵਾਈ 'ਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਹਾਜ਼ 'ਚ ਸਜਾ ਕੇ ਜਹਾਜ਼ ਦੇ ਵਿੱਚ ਜੈਕਾਰੇ ਲਾਉਂਦੇ ਹੋਏ ਉਸ ਜਹਾਜ਼ ਨੂੰ ਗੁਰੂ ਨਾਨਕ ਜਹਾਜ਼ ਬਣਾ ਕੇ ਜਿਹੜਾ ਸਮੁੰਦਰ ਦੇ ਵਿੱਚ ਰੋੜਿਆ। ਤੇ ਅਸਲ 'ਚ ਇਸੇ ਕਾਰਨ ਹੀ ਅਸੀਂ ਇਹ ਕਹਿੰਦੇ ਆ ਕਿ ਜਹਾਜ਼ ਦੀ ਜੇ ਬੁਨਿਆਦੀ ਜਾਣਕਾਰੀ ਲੈਣੀ ਆ, ਅਸਲ ਇਤਿਹਾਸ ਪੜ੍ਹਨਾ, ਤਾਂ ਇਸ ਕਿਤਾਬ ਦੇ ਹਰ ਪੰਨੇ ਦੇ ਵਿੱਚ ਇਹ ਲਿਖਿਆ।
ਜੀ।
ਤੇ ਦਿਲਚਸਪ ਗੱਲ ਇਹ ਵੀ ਹੈ ਕਿ ਜਿੱਥੇ ਸਿਰਫ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਜਿਹੜੇ ਲਿਖਿਆ Hindus are coming on Komagata Maru, ਸਰਕਾਰੀ ਦਸਤਾਂ 'ਚ ਹਿੰਦੂ, ਜਦ ਕਿ ਉਹ ਹਿੰਦੂ ਨਹੀਂ ਸੀ, ਸਿੱਖ ਸੀ।
ਹੂੰ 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 ਹਾਂਜੀ ਹੂੰ
ਤੇ ਉਸ ਵੇਲੇ ਉਸ ਨੂੰ ਸਪਸ਼ਟ ਕਰਨ ਲਈ ਬਾਬਾ ਜੀ ਨੇ ਕਿਤੇ ਕਤਾਈ ਬ੍ਰੈਕਟ ਦੇ ਵਿੱਚ ਕਾਮਾਗਾਟਾ ਮਾਰੂ ਲਿਖਿਆ, ਨਹੀਂ ਤਾਂ ਇਹ ਸ਼ਬਦ ਵਰਤਿਆ ਹੀ ਨਹੀਂ, ਕਿਉਂਕਿ ਕੰਪਨੀ ਨੂੰ ਪ੍ਰਮੋਟ ਕਰਨਾ ਸਾਡਾ ਮਕਸਦ ਨਹੀਂ। ਸਾਡਾ ਮਕਸਦ ਇਹ ਹੈ ਕਿ ਜਿਹੜਾ ਬਿਰਤਾਂਤ ਗੁਰੂ ਨਾਨਕ ਦੇ ਨਾਂ ਤੇ ਹੈ ਉਹ ਆਪਣੇ ਆਪ 'ਚ ਅਲੱਗਾ, ਇਹ ਉਹਦਾ ਸਫ਼ਰ ਸੀ।
ਜੀ
ਉਹਨਾਂ ਦੀਆਂ ਦੁਸ਼ਵਾਰੀਆਂ ਕਿਵੇਂ ਕਿਵੇਂ ਅੱਗੇ ਵਧੀਆਂ, ਉਹ ਇੱਕ ਵੱਖਰੀ ਗੱਲ ਹੈ।
ਹੂੰ ਬਿਲਕੁਲ ਜੀ। ਮੁੱਖ ਵਾਕ ਲੈਂਦੇ ਹੁੰਦੇ ਸੀ ਰੋਜ਼ਾਨਾ, ਸਵੇਰੇ ਸ਼ਾਮ ਕੀਰਤਨ ਹੁੰਦਾ, ਨਿਤਨੇਮ ਹੁੰਦਾ, ਪਾਠ ਹੁੰਦੇ, ਇੱਕ ਵੱਖਰਾ ਚੜ੍ਹਦੀ ਕਲਾ ਵਾਲਾ ਮਾਹੌਲ ਉਹਨਾਂ ਨੇ ਸਿਰਜਿਆ ਹੋਇਆ ਸੀ। ਉਹ ਦ੍ਰਿਸ਼ ਸਾਕਾਰ ਹੋ ਜਾਂਦੇ ਨੇ ਇਹ ਕਿਤਾਬ ਪੜ੍ਹ ਕੇ। ਇੱਥੇ ਪ੍ਰੋਫੈਸਰ ਸਾਹਿਬ, ਜਦੋਂ ਆਪਾਂ ਨੂੰ ਪਤਾ ਹੈ ਕਿ ਆਗਿਆ ਨਹੀਂ ਮਿਲੀ, ਬਰਾਡ ਇਨਲੈਟ 'ਤੇ ਜਹਾਜ਼ ਨੂੰ ਮਜਬੂਰਨ ਖੜ੍ਹਾ ਹੋਣਾ ਪਿਆ, ਅਤੇ ਇੱਥੇ ਸਿੱਖਾਂ ਦੀ ਆਬਾਦੀ ਉਸ ਤੋਂ ਪਹਿਲਾਂ ਹੋ ਚੁੱਕੀ ਸੀ, ਆਮਦ ਹੋ ਚੁੱਕੀ ਸੀ ਉੱਨੀਵੀਂ ਸਦੀ ਦੇ ਅਖੀਰਲੇ ਦਹਾਕਿਆਂ 'ਚ।
ਹੂੰ
ਜਹਾਜ਼ ਆਉਂਦਾ ਉੱਨੀ ਸੌ ਚੌਦਾਂ ਦੇ ਵਿੱਚ, ਅਤੇ ਜਿਹੜੇ ਇੱਥੋਂ ਦੇ ਸਥਾਨਕ ਸਿੱਖ ਸੀ ਆਪਣੇ ਵੈਨਕੂਵਰ ਇਲਾਕੇ ਦੇ, ਉਹ ਚਾਹੁੰਦੇ ਸੀ ਸਾਡੇ ਭਾਈਬੰਦ ਆਏ ਨੇ, ਉਹ ਇੱਥੇ ਆਪਣੀ ਜਾਨ ਹੂਲ ਕੇ ਉਹਨੂੰ ਜਹਾਜ਼ ਦੇ ਵਿੱਚ ਰਸਦ ਭੇਜਦੇ ਆ ਵੀ ਇਹ ਭੁੱਖੇ ਤਿਹਾਏ ਨਾ ਰਹਿ ਜਾਣ ਕਿਤੇ, ਸਾਡੇ ਭਰਾ ਆਏ ਨੇ ਪੰਜਾਬ ਤੋਂ।
ਜੀ
ਅਤੇ ਇਹ ਸਾਰਾ ਕੁਛ ਵੀ ਇਸ ਦੇ ਵਿੱਚ ਬਿਆਨ ਕੀਤਾ ਹੋਇਆ ਮਿਲਦਾ ਵੀ ਇੱਥੋਂ ਦਾ ਦ੍ਰਿਸ਼।
ਬਿਲਕੁਲ ਜੀ, ਇਹ ਬਹੁਤ ਪਿਆਰਾ ਤੁਹਾਡਾ ਸਵਾਲ ਹੈ। ਜਦੋਂ ਤੁਸੀਂ ਇਸ ਕਿਤਾਬ ਨੂੰ ਪੜ੍ਹਦੇ ਹੋ ਤੇ ਇਹਦੇ ਵਿੱਚ ਕੱਲੇ ਕੱਲੇ ਵੇਰਵੇ ਆ ਕਿ ਕਿੰਨੀ ਤਰੀਕ ਨੂੰ ਜਹਾਜ਼ ਕੈਨੇਡਾ ਪਹੁੰਚਦਾ ਹੈ, ਕਿਵੇਂ ਇੱਥੇ ਆ ਕੇ ਉਹ ਆਪਣੀ ਮੁਸੀਬਤ ਦਾ ਸਾਹਮਣਾ ਕਰਦੇ ਨੇ।
ਹੂੰ ਹੂੰ
ਜਿਵੇਂ ਮੈਂ ਪੜ੍ਹ ਕੇ ਸੁਣਾਉਣਾ, ਸਰ ਸ਼ਮਾ ਸਾ ਕਟਾਈਏ ਪਰ ਦਮ ਨਾ ਮਾਰੀਏ, ਮੁਸੀਬਤ ਹਜ਼ਾਰ ਹੋ ਹਿੰਮਤ ਨਾ ਹਾਰੀਏ। ਇਹ ਬਾਬਾ ਜੀ ਬਾਬਾ ਗੁਰਦਿੱਤ ਸਿੰਘ ਜੀ ਕਵੀਆਂ ਦੇ ਵੱਲੋਂ ਲਿਖਦੇ ਨੇ।
ਹੂੰ ਜੀਤ ਸਿੰਘ
ਤੇ ਪਰਾਏ ਲੱਖ ਕਜੇੜੇ ਸੀਸ ਮਰਦਾਂ, ਕਦੇ ਪੈਣ ਤੇ ਯਾਰ ਘਬਰਾਵਣਾ ਨਹੀਂ।
ਹੂੰ
ਬਾਬਾ ਗੁਰਦਿੱਤ ਸਿੰਘ ਜੀ ਜਾਂ ਗਦਰੀ ਬਾਬਿਆਂ ਦੀਆਂ ਜਿਹੜੀਆਂ ਕਵਿਤਾਵਾਂ ਨੇ।
ਕਵਿਤਾਵਾਂ ਨੇ।
ਹੁਣ ਜਦੋਂ ਤੁਸੀਂ ਦੇਖਦੇ ਹੋ ਸਮੁੰਦਰੀ ਬੇੜੇ ਦੇ ਇੱਥੇ ਪਹੁੰਚਣ ਦੇ ਜੋ ਹਾਲਾਤ ਬਣਦੇ ਨੇ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਦੋਂ ਜਹਾਜ਼ ਵਿਕਟੋਰੀਆ ਪਹੁੰਚਦਾ, ਉੱਥੇ ਰੁਕਣ ਨਹੀਂ ਦਿੱਤਾ ਜਾਂਦਾ।
ਹੂੰ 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 ਦਿੱਤਾ ਜਾਂਦਾ,
ਉਹ ਇੱਕੀ ਮਈ ਦਾ ਦਿਨ ਹੈ ਤੇ ਉਸ ਤੋਂ ਬਾਅਦ ਬਾਈ ਮਈ ਨੂੰ ਜਿਹੜਾ ਜਹਾਜ਼ ਇੱਥੇ ਪਹੁੰਚਦਾ।
ਹੂੰ ਜੀ।
ਇੱਕ ਹੋਰ ਵੀ ਇਹ ਸੋਧ ਅਸੀਂ ਕਰ ਦਈਏ, ਤਰੀਕਾਂ ਦੀ ਵੀ ਇਹਦੇ 'ਚ ਗੱਲ ਕਰਨ ਲੱਗੇ ਹਾਂ।
ਹੂੰ ਹੂੰ
ਤਰੀਕ ਜਿਹੜੀ ਹੈ, ਕਿਹਾ ਜਾਂਦਾ ਕਿ ਜਹਾਜ਼ ਤੇਈ ਜੁਲਾਈ ਨੂੰ ਕੈਨੇਡਾ ਤੋਂ ਮੋੜਿਆ ਉੱਨੀ ਸੌ ਚੌਦਾਂ ਨੂੰ ਤੇ ਮਈ ਤੇਈ ਨੂੰ ਆਇਆ।
ਹੂੰ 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 ਹੂੰ
ਅਸਲ ਦੇ ਵਿੱਚ ਇੱਥੋਂ ਤੁਸੀਂ ਦੇਖੋਗੇ ਨਾ ਤੇ ਬਾਈ ਜੁਲਾਈ ਉੱਨੀ ਸੌ ਚੌਦਾਂ ਨੂੰ ਮੁੜਿਆ ਸੀ, ਰਵਾਨਗੀ ਹੋਈ ਸੀ, ਪਰ ਸਾਰੀਆਂ ਕਿਤਾਬਾਂ ਦੇ ਵਿੱਚ ਜਿਹੜੀਆਂ ਬਾਅਦ 'ਚ ਛਪੀਆਂ ਤੇਈ ਜੁਲਾਈ ਲਿਖਿਆ, ਇਹਦੇ 'ਚ ਬਾਈ ਜੁਲਾਈ ਲਿਖਿਆ।
ਰਵਾਨਗੀ ਹੂੰ ਹੂੰ ਹੂੰ
ਕਿਉਂ? ਕਿਉਂਕਿ ਕੈਨੇਡਾ ਦੇ ਵਿੱਚ ਉਦੋਂ ਬਾਈ ਜੁਲਾਈ ਸੀ।
ਜੁਲਾਈ ਸੀ, ਉੱਥੇ ਤੇਈ ਜੁਲਾਈ ਸੀ ਜਿਹੜੇ ਇੰਡੀਆ 'ਚ ਬੈਠੇ ਨੇ।
ਤੁਸੀਂ ਦੇਖੋ ਕਿੰਨੀ ਬਰੀਕੀ ਨਾਲ ਗੱਲ, ਅਸੀਂ ਪ੍ਰੋਫੈਸਰ ਸਾਹਿਬ ਅਸੀਂ ਬੈਠੇ ਰਹੇ ਵੀ ਬਾਈ ਜੁਲਾਈ ਤੇ ਤੇਈ ਜੁਲਾਈ ਦਾ ਹੁਣ ਕੀ ਕਰੀਏ, ਤੇ ਫੇਰ ਆਇਆ ਵੀ ਤੁਸੀਂ ਦੇਖੋ ਇੱਥੇ ਜਿਹੜੀ ਤਰੀਕ ਤੇ ਉੱਥੋਂ ਦੀ ਹੈ ਜਿਹੜਾ ਫਰਕ ਹੈ, ਉੱਥੇ ਤੇਈ ਜੁਲਾਈ ਚੜ੍ਹ ਚੁੱਕੀ ਸੀ, ਇੱਥੇ ਬਾਈ ਜੁਲਾਈ ਦਾ ਸਮਾਂ ਸੀ।
ਹਾਂ ਹਾਂ, ਉਹ ਫਰਕ ਹੈ। ਹਾਂ, ਹੂੰ, ਸਹੀ ਹੈ
ਇਦੋਂ ਅਗਲੀ ਗੱਲ, ਜਿਹੜੇ ਮੁਸਾਫਰਾਂ ਦੀ ਗਿਣਤੀ ਤਿੰਨ ਸੌ ਛਿਹੱਤਰ ਦੱਸੀ ਜਾਂਦੀ ਹੈ, ਤਿੰਨ ਸੌ ਛਿਹੱਤਰ ਮੁਸਾਫਰਾਂ ਦੀ ਗਿਣਤੀ ਦੇ ਬਾਰੇ ਵੀ ਇਸ ਕਿਤਾਬ ਦੇ ਵਿੱਚ ਅਸੀਂ ਬਕਾਇਦਾ ਜਿਹੜਾ ਹੈ ਲਿਖਿਆ ਕਿ ਆਹ ਸਾਰੀ ਗਿਣਤੀ ਹੈ ਜੀ ਇਸ ਕਿਤਾਬ ਦੇ ਵਿੱਚ ਮੁਸਾਫਰਾਂ ਦੀ, ਕੱਲੇ ਕੱਲੇ ਵੇਰਵੇ ਨੇ, ਕੱਲੇ ਕੱਲੇ ਨਾਮ ਨੇ, ਕੱਲੀ ਕੱਲੀ ਡਿਟੇਲ ਹੈ।
ਜੀ। ਅੱਛਾ, ਇਹਦੇ 'ਚ ਤਾਂ ਇਕੱਲੇ ਇਕੱਲੇ ਦੇ ਨਾਂ ਲਿਖੇ ਹੋਏ ਨੇ ਜੀ, ਪਿੰਡ ਤੇ ਜ਼ਿਲ੍ਹੇ ਵੀ ਲਿਖੇ ਹੋਏ ਨੇ।
ਇਹ ਮੁਸਾਫਰਾਂ ਦੀ ਜਿਹੜੀ ਗਿਣਤੀ ਤੁਸੀਂ ਦੇਖੋਗੇ ਨਾ, ਇਸ ਦੇ ਵਿੱਚ ਐਂਡ ਤੇ ਜਾ ਕੇ ਇਸ ਕਿਤਾਬ ਦੇ ਆਖਰੀ ਸ਼ਬਦ ਜਿਹੜੇ ਨੇ ਉਹਨਾਂ 'ਚ ਲਿਖੇ ਹੋਏ ਆ ਇੱਕ ਸੌ ਉਨਾਹਠ ਜਿਹੜਾ ਕਰਮਵਾਰ ਇਹਦੇ ਵਿੱਚ ਆਉਂਦਾ ਨਾ, ਇੱਕ ਸੌ ਉਨਾਹਠ ਸੁੰਦਰ ਸਿੰਘ ਮਾਨ ਅਤੇ ਕਰਮਵਾਰ ਇੱਕ ਸੌ ਸੱਠ ਮੁਨਸ਼ੀ ਸਿੰਘ ਘੋਲੀਆ ਦੇ ਵਿਚਕਾਰ ਇੱਕ ਨਾਂ ਹੈ ਸ਼ੀਹਾਂ ਸਿੰਘ ਸਰਹਾਲੀ, ਜਿਸ ਨੂੰ ਕੋਈ ਕਰਮ ਅੰਕ ਨਹੀਂ ਦਿੱਤਾ ਗਿਆ, ਜਿਸ ਕਰਕੇ ਗਿਣਤੀ ਤਿੰਨ ਸੌ ਛਿਹੱਤਰ ਦੱਸੀ ਜਾਂਦੀ ਹੈ, ਪਰ ਉਹਨੂੰ ਗਿਣ ਲਓ ਤਿੰਨ ਸੌ ਸਤੱਤਰ ਮੁਸਾਫਰ ਸਨ, ਕਿਉਂਕਿ ਉਵੇਂ ਹੀ ਛਾਪੀਆਂ ਸਾਰੀਆਂ ਕਿਤਾਬਾਂ, ਪਰ ਇਸ ਦੇ ਵਿੱਚ ਪੂਰੀ ਦੀ ਪੂਰੀ ਜਾਣਕਾਰੀ ਹੈ।
ਹੂੰ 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 ਜੀ। ਹੂੰ ਹੂੰ ਸਰਹਾਲੀ ਸੱਤਰ ਸੀ। ਹੂੰ, ਬਿਲਕੁਲ। ਹੂੰ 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 ਇਹ ਤਾਂ ਨਾ ਜਦੋਂ ਮੈਂ ਇੱਕ ਵਾਰ ਗੱਲ ਕਰ ਰਿਹਾ ਸੀ ਰੇਡੀਓ 'ਤੇ ਇਸ ਦਿਹਾੜੇ ਮੌਕੇ, ਇਹ ਨਾਂ ਮੈਂ ਪੜ੍ਹ ਕੇ ਸੁਣਾਏ ਅਤੇ ਪਿੰਡਾਂ ਦੇ ਨਾਂ ਵੀ ਦੱਸੇ, ਅਤੇ ਬਹੁਤ ਸਾਰੇ ਫੋਨ ਆਏ ਇਸ ਗੱਲ ਤੋਂ ਵੀ ਅੱਛਾ ਜੀ ਸਾਡੇ ਪਿੰਡ ਦੇ ਸੀ, ਕੋਈ ਦੋਦੇ ਦਾ, ਕੋਈ ਇੱਧਰ ਜ਼ਿਆਦਾਤਰ ਦੁਆਬੇ ਦੇ ਸੀ, ਜਲੰਧਰ ਦੇ ਇਲਾਕੇ ਦੇ ਸੀ, ਇਹ ਲੁਧਿਆਣੇ ਦੇ ਸੀ, ਕੁਛ ਫਿਰੋਜ਼ਪੁਰ ਜ਼ਿਲ੍ਹੇ ਦੇ ਵੀ ਸੀ, ਸਾਰਿਆਂ ਦੇ ਪੰਜਾਬ ਤੋਂ ਹੀ ਸੀਗੇ।
ਜੀ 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 ਹੂੰ ਬਹੁਤ ਸੀ, ਹਾਂਜੀ ਜੀ ਜੀ
ਅਤੇ ਉਹ ਬੜੇ ਆਪਣੇ ਆਪ ਨੂੰ ਮਾਣ ਮੱਤਾ ਮਹਿਸੂਸ ਕਰਦੇ ਸੀ ਵੀ ਗਦਰੀ ਯੋਧਿਆਂ 'ਚ ਸਾਡੇ ਵੀ ਵਡੇਰੇ ਹੋਏ ਨੇ, ਪੁਰਖੇ ਹੋਏ ਨੇ।
ਜੀ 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 ਬਿਲਕੁਲ। ਆ ਜਿਹੜੀ ਤੁਸੀਂ ਉਹਨਾਂ ਦੇ ਪਿੰਡਾਂ ਦੇ ਵੇਰਵਿਆਂ ਦੀ ਗੱਲ ਕੀਤੀ ਹੈ ਨਾ, ਇੱਕ ਬਹੁਤ ਦਿਲਚਸਪ ਪਹਿਲੂ ਹੈ ਕਿ ਪੂਰੇ ਸਾਂਝੇ ਪੰਜਾਬ ਦੇ, ਅਸੀਂ ਇਹ ਵੀ ਜਦੋਂ ਅੱਜ ਗੱਲ ਕਰਦੇ ਹਾਂ ਨਾ ਕਿ ਇਹ ਭਾਰਤੀ ਪੰਜਾਬੀ ਪਾਕਿਸਤਾਨੀ ਪੰਜਾਬ ਨਾ, ਪੰਜਾਬ ਪੰਜਾਬ ਸਾਂਝਾ ਪੰਜਾਬ, ਦੇਸ਼ ਪੰਜਾਬ, ਇਹ 'ਚ ਦੇਸ਼ ਪੰਜਾਬ ਦੇ ਲਾਹੌਰ ਤੋਂ ਕਿੰਨੇ ਆ, ਉਹਦੇ ਨਾਲ ਰਾਵਲਪਿੰਡੀ ਤੋਂ ਕਿੰਨੇ ਆ, ਉਹ ਸਾਰੇ ਜਿਹੜਾ ਉਧਰਲਾ ਇਲਾਕਾ ਹੈ ਉਹਦੇ ਚੋਂ ਕਿੰਨੇ ਆ, ਇੱਧਰੋਂ ਕਿੰਨੇ ਆ, ਸਾਰੇ ਸਾਂਝੇ ਤੌਰ ਤੇ ਸੀ।
ਹੂੰ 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 ਦੇਸ਼ ਪੰਜਾਬ। ਅੱਛਾ। ਹੂੰ ਜੀ।
ਹੁਣ ਤੁਸੀਂ ਇੱਕ ਗੱਲ ਇਹ ਦੇਖੋ, ਇਸ ਕਿਤਾਬ ਨੂੰ ਪੜ੍ਹ ਕੇ ਇਸ ਗੱਲ ਦਾ ਪਤਾ ਲੱਗੇਗਾ ਕਿ ਜਦੋਂ ਜਹਾਜ਼ ਇੱਥੇ ਅੱਪੜ ਗਿਆ ਤੇ ਜਹਾਜ਼ ਨੂੰ ਉਤਰਨ ਨਾ ਦਿੱਤਾ ਗਿਆ, ਇੱਥੇ ਰੁਕਣ ਨਾ ਦਿੱਤਾ ਗਿਆ, ਮੁਸਾਫਰ ਅੰਦਰ ਸਨ, ਜਹਾਜ਼ ਦੇ ਜਿਹੜੇ ਕਪਤਾਨ ਸੀ ਕਾਮਾਗਾਟਾ ਮਾਰੂ ਕੰਪਨੀ ਦੇ ਤੇ ਸਟਾਫ ਸੀ, ਜਿਨ੍ਹਾਂ ਦਾ ਪੈਸਾ ਬਾਬਾ ਗੁਰਦਿੱਤ ਸਿੰਘ ਜੀ ਨੇ ਤਾਰਿਆ ਸੀ, ਜਿਨ੍ਹਾਂ ਦੇ ਵਿੱਚ ਇਹ ਬਕਾਇਦਾ ਹੋਇਆ ਸੀ ਲਿਖਤੀ ਕਿ ਸਟਾਫ ਸਾਨੂੰ ਮਿਲੇਗਾ, ਉਹ ਸਟਾਫ ਵਾਲਿਆਂ ਨੇ ਆਪਣੀ ਕੰਪਨੀ ਨੂੰ ਕਿਹਾ ਕਿ ਇੱਥੇ ਰੌਲਾ ਪੈ ਗਿਆ, ਜਹਾਜ਼ ਨਹੀਂ ਉਤਰਨ ਦਿੰਦੇ।
ਜੀ। ਹੂੰ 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 ਹੂੰ
ਕਿਤਾਬ ਇਹ ਸੱਚ ਦੱਸਦੀ ਹੈ ਕਿ ਜਿਹੜਾ ਕਿ ਸਾਨੂੰ ਲੇਖਕ ਬਹੁਤੇ ਨਹੀਂ ਦੱਸਦੇ ਕਿ ਕੰਪਨੀ ਨੇ ਵਾਰਨਿੰਗ ਦਿੱਤੀ ਬਾਬਾ ਗੁਰਦਿੱਤ ਸਿੰਘ ਜੀ ਨੂੰ ਕਿ ਜੇਕਰ ਅਗਲੀ ਕਿਸ਼ਤ ਨਾ ਦਿੱਤੀ ਤੁਹਾਡੇ ਸਾਰੇ ਬੰਦਿਆਂ ਨੂੰ ਇੱਥੇ ਅਸੀਂ ਸੁੱਟ ਕੇ ਜਹਾਜ਼ ਵਾਪਸ ਲੈ ਜਾਣਾ, ਜੋ ਮਰਜ਼ੀ ਅਸ਼ਰ ਹੋਵੇ।
ਹੂੰ
ਕਾਮਾਗਾਟਾ ਮਾਰੂ ਕੰਪਨੀ, ਨਸਲਵਾਦ ਅਸੀਂ ਕਹਿੰਦੇ ਹਾਂ ਕਿ ਇੱਥੋਂ ਦੇ ਚਿੱਟ ਚਮੜੀਏ ਕਰਦੇ ਸੀ, ਜਿਹਦਾ ਨਾਂ ਅਸੀਂ ਪ੍ਰਮੋਟ ਕੀਤਾ।
ਹੂੰ ਹੂੰ
ਕਾਮਾਗਾਟਾ ਮਾਰੂ ਕੰਪਨੀ ਕੀ ਕਰ ਰਹੀ ਹੈ, ਸਟਾਫ ਕੀ ਕਰ ਰਿਹਾ ਹੈ? ਉਹਨਾਂ ਕਪਤਾਨ ਉਤਰਨ ਦੇ ਦਿੱਤਾ ਜਾਂਦਾ ਉਹਨੂੰ, ਪਰ ਕਪਤਾਨ ਨੂੰ ਉਤਰਨ ਦੇ ਦਿੱਤਾ ਜਾਂਦਾ ਪਰ ਬਾਬਾ ਜੀ ਨੂੰ ਉਤਰਨ ਨਹੀਂ ਦਿੱਤਾ ਜਾਂਦਾ।
ਹੂੰ ਹੂੰ ਅੱਛਾ।
ਤੁਸੀਂ ਹੈਰਾਨ ਹੋਵੋਗੇ ਇਸ ਗੱਲ ਨੂੰ ਦੇਖ ਕੇ, ਜਦੋਂ ਅਸੀਂ ਕਪਤਾਨ ਦੀ ਗੱਲ ਕਰਦੇ ਹਾਂ, ਬਾਬਾ ਜੀ ਕਹਿੰਦੇ ਤੂੰ ਸਾਡੇ ਲਈ ਕੰਮ ਕਰਦਾ, ਤੂੰ ਇਹ ਗੋਰਿਆਂ ਲਈ ਕੰਮ ਕਰਦਾ, ਇਸ ਸਰਕਾਰ ਲਈ।
ਹੂੰ ਹੂੰ ਜੀ।
ਕਹਿੰਦੇ ਜੀ ਸਾਨੂੰ ਹੁਕਮ ਹੈ। ਸਰਕਾਰ ਜਿਹੜੀ ਧੱਕਾ ਕਰ ਰਹੀ ਸੀ ਉਸ ਦੇ ਨਾਲ ਨਾਲ ਇਹ ਸਾਰਾ ਕੁਝ ਇਹਦੇ ਵਿੱਚ ਲਿਖਿਆ।
ਬਿਲਕੁਲ।
ਫਿਰ ਜਦੋਂ ਜੂਨ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ, ਭਾਈ ਸਾਹਿਬ ਭਾਈ ਭਾਗ ਸਿੰਘ ਜੀ ਭਿੱਖੀ ਪਿੰਡ ਤੇ ਹਸਨ ਰਹੀਮ, ਉਹਨਾਂ ਨਾਲ ਬਕਾਇਦਾ ਰਾਬਤਾ ਕਾਇਮ ਹੁੰਦਾ।
ਜੀ।
ਫਿਰ ਜਹਾਜ਼ ਦਾ ਪਟਾ ਉਹ ਆਪਣੇ ਨਾਂ ਤੇ ਕਰਦੇ ਨੇ। ਫਿਰ ਕੱਲੇ ਕੱਲੇ ਵੈਨਕੂਵਰ 'ਚ ਬੈਠੇ ਬੰਦੇ ਆਪੋ ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਕੇ ਉਸ ਵੇਲੇ ਬਈ ਇਹਦੀ ਕਿਸ਼ਤ ਤਾਰਨੀ ਹੈ, ਉਹ ਲਿਸਟ ਹੈ ਸਾਰੀ ਕਿ ਕਿਹਨੇ ਕਿੰਨੇ ਪੈਸੇ ਦਿੱਤੇ, ਕਿਹਨੇ ਕਿੰਨੇ ਦਿੱਤੇ, ਕਿਹਨੇ ਆਪਣੀ ਕਿਰਤ ਕਮਾਈ ਚੋਂ ਇਹ ਦੇ ਕੇ ਉਹ ਮੁਸਾਫਰਾਂ ਨੂੰ, ਤਾਂ ਕਿ ਅਸੀਂ ਇੱਥੇ ਜਹਾਜ਼ ਦੀ ਕਿਸ਼ਤ ਵੀ ਤਾਰੀਏ, ਤਾਰਨ ਵੀ ਦਿੱਤੀ।
ਹੂੰ ਉਹ ਕਿਸ਼ਤ ਤਾਰਦੇ। ਹੂੰ ਹਾਂ, ਕਿੰਨੇ ਪੈਸੇ ਦਿੱਤੇ, ਕਿਹਨੇ ਕਿੰਨੇ ਦਿੱਤੇ, ਵਾਹ ਵਾਹ ਵਾਹ।
ਪਰ ਨਹੀਂ, ਹੌਪਕਿੰਸਨ ਨੇ ਤੇ ਉਹਨਾਂ ਦੀ ਟੀਮ ਨੇ ਤਾਰਨ ਨਾ ਦਿੱਤਾ।
ਹਾਂ ਬਿਲਕੁਲ।
ਜਦੋਂ ਭਾਈ ਮੇਵਾ ਸਿੰਘ ਤੇ ਬਲਵੰਤ ਸਿੰਘ ਜੀ ਨੂੰ ਇਹ ਪਤਾ ਲੱਗਿਆ ਕਿ ਹੁਣ ਇਹਨਾਂ ਨੇ ਇੱਥੋਂ ਜਹਾਜ਼ ਮੋੜਨਾ ਹੀ ਮੋੜਨਾ, ਤੇ ਉਹ ਸੋਮਸ ਬਾਰਡਰ ਤੇ ਗਏ। ਫਿਰ ਉਹਨਾਂ ਨੇ ਫੈਸਲਾ ਕੀਤਾ, ਹੁਣ ਜਬੈ ਬਾਣ ਲੱਗ ਗਿਓ ਤਬੈ ਰੋਸ ਜਾਗਿਓ, ਵੀ ਜਹਾਜ਼ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਹਥਿਆਰ ਭੇਜਣੇ ਆ ਤਾਂ ਕਿ ਉੱਥੇ ਜੰਗੀ ਜਿਹੜਾ ਸੰਘਰਸ਼ ਹੈ ਉਹ ਹੋਵੇ, ਦੇਸ਼ ਨੂੰ ਆਜ਼ਾਦ ਕਰਾਉਣਾ।
ਜੀ।
ਤੇ ਉਹ ਗ੍ਰਿਫਤਾਰ ਹੋ ਗਏ ਐਬਸਫੋਰਡ ਦੇ ਕੋਲ ਸੁਮਸ ਬਾਰਡਰ ਤੇ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਉਹ ਨਾ ਪਹੁੰਚ ਸਕੇ।
ਅੱਛਾ। ਹਾਂਜੀ ਹਾਂਜੀ। ਜੀ।
ਤੇ ਬਾਈ ਜੁਲਾਈ ਨੂੰ ਇਹ ਜਹਾਜ਼ ਨੂੰ ਮੋੜਨ ਤੋਂ ਪਹਿਲਾਂ ਸੀ ਲਾਇਨ ਜਿਹੜਾ ਇੱਕ ਹਮਲੇ ਲਈ ਜਹਾਜ਼ ਲਿਆਂਦਾ ਗਿਆ।
ਹਾਂ।
ਬਾਬਾ ਜੀ ਇਹਦੇ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਜਦੋਂ ਉਹ ਜਹਾਜ਼ ਆਇਆ ਤੇ ਉਸ ਜਹਾਜ਼ ਨੇ ਕਿਸ ਤਰੀਕੇ ਨਾਲ ਆ ਕੇ ਜਦੋਂ ਇਹਦੇ ਤੇ ਤਿਆਰੀ ਕੀਤੀ ਨਾ ਵੀ ਅਸੀਂ ਹਮਲਾ ਕਰਨਾ,
ਹੂੰ ਹਾਂ, ਪਰ ਅੱਗੋਂ ਮੁਕਾਬਲਾ ਦੇਖੋ ਤੁਸੀਂ ਕਿੰਨੀ ਬਹਾਦਰੀ ਨਾਲ ਕੀਤਾ।
ਉਹਨਾਂ ਕੋਲੇ ਕੋਲੇ ਸੀ, ਉਹਨਾਂ ਕੋਲੇ ਇੱਟਾਂ ਸੀ, ਉਹਨਾਂ ਕੋਲੇ ਜੋ ਸਮਾਨ ਸੀ ਸਰਦਾ ਪੁੱਜਦਾ, ਤੇ ਅੰਦਰ ਢਾਡੀ ਵਾਰਾਂ ਚੱਲ ਰਹੀਆਂ ਸੀ।
ਹਾਂ ਜੀ। ਹਾਂ
ਉਹ ਕਹਿੰਦੇ ਵੀ ਅਸੀਂ ਹਥਿਆਰ ਤਾਂ ਕਦੇ ਸੁੱਟੇ ਨਹੀਂ, ਅਸੀਂ ਸਰੈਂਡਰ ਕੀਤਾ ਨਹੀਂ, ਅਸੀਂ ਆਖਰੀ ਦਮ ਤੱਕ ਲੜਾਂਗੇ।
ਹੂੰ ਤੇ ਨਾ ਹੀ ਸੁੱਟਣੇ। ਇਹ ਸਾਰਾ ਕੁਝ ਇਸ ਕਿਤਾਬ ਦੇ ਵਿੱਚ ਤੁਹਾਨੂੰ ਪੜ੍ਹਨ ਨੂੰ ਮਿਲੇਗਾ ਤੇ ਤੁਹਾਡੀਆਂ ਅੱਖਾਂ ਸਾਹਮਣੇ ਇਹ ਦ੍ਰਿਸ਼ ਹੂਬਹੂ ਸਾਕਾਰ ਹੋ ਜਾਏਗਾ।
ਬਿਲਕੁਲ ਜੀ, ਬਿਲਕੁਲ ਜੀ,
ਪ੍ਰੋਫੈਸਰ ਸਾਹਿਬ, ਇਸ ਕਿਤਾਬ ਦੇ ਮਿਲਣ ਦਾ ਪਤਾ ਦੱਸ ਦਿਓ, ਪ੍ਰਕਾਸ਼ਕ ਕੌਣ ਹੈ ਤੇ ਕਿੱਥੋਂ ਮਿਲਦੀ ਕਿਤਾਬ?
ਜੀ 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 ਬਿਲਕੁਲ ਜੀ। ਇਹ ਕਿਤਾਬ ਅਸਲ 'ਚ ਇਹ ਬਾਬਾ ਗੁਰਦਿੱਤ ਸਿੰਘ ਜੀ ਨੇ ਉੱਨੀ ਸੌ ਇੱਕੀ ਦੇ ਵਿੱਚ ਇਹ ਕਿਤਾਬ ਲਿਖੀ ਸੀ।
ਇਹ ਕਿਤਾਬ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਪਾਬੰਦੀ ਲਾ ਦਿੱਤੀ।
ਅੱਛਾ।
ਉਸ ਤੋਂ ਮਗਰੋਂ ਇਸ ਕਿਤਾਬ ਦਾ ਕਿਤੇ ਜ਼ਿਕਰ ਜ਼ਕਾਰ ਹੀ ਨਾ ਹੋਇਆ। ਜਦੋਂ ਪ੍ਰੋਫੈਸਰ ਗੁਰਦੇਵ ਸਿੰਘ ਸਿੱਧੂ ਹੋਰੀ ਰਿਸਰਚ ਕਰ ਰਹੇ ਸਨ, ਬਲਵਿੰਦਰ ਸਿੰਘ ਬੜੈਚ, ਉਸ ਵੇਲੇ ਚਲਦਿਆਂ ਚਲਦਿਆਂ ਇੱਕ ਮਿਲਿਆ ਕਿ ਬੈਂਡ ਗੁਰੂ ਨਾਨਕ ਜਹਾਜ਼ ਬੁੱਕ, ਜਿਹਦੀ ਅਸੀਂ ਬਕਾਇਦਾ ਇਹਦੇ ਵਿੱਚ ਛਾਪੀ ਹੋਈ ਹੈ, ਉਹ ਪਿਕਚਰ ਛਾਪੀ ਹੈ ਜਿਹਦੇ 'ਚ ਬੈਨ ਕੀਤਾ ਹੋਇਆ, ਤੇ ਉਸ ਬੈਨ ਦੇ ਉੱਤੋਂ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਤਾਬ ਹੋਈ ਹੈ, ਨੋਟਿਸ, ਇਹ ਬਕਾਇਦਾ ਇਹ ਸਰਕਾਰ ਵੱਲੋਂ ਕੱਢੇ ਗਏ ਨੋਟਿਸ ਸੀ, ਗਵਰਨਰ ਪੰਜਾਬ ਇਨ ਕੌਂਸਲ। ਤੇ ਉਹਦੇ ਵਿੱਚ ਜਦੋਂ ਆਹ ਜੁਡੀਸ਼ੀਅਲ ਜਿਹੜਾ ਫਰਵਰੀ ਚੌਦਾਂ ਉੱਨੀ ਸੌ ਬਾਈ ਨੂੰ ਤੇ ਨੌ ਮਈ ਉੱਨੀ ਸੌ ਬਾਈ ਨੂੰ, ਇਹ ਦੋ ਨੋਟਿਸ ਸੀ ਕਿ ਇੱਕ ਕਿਤਾਬ ਜਿਹੜੀ ਸੀ ਇਹ ਬੈਨ ਹੋਈ ਹੈ, ਤੇ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਇਹਦਾ ਮਤਲਬ ਕੋਈ ਕਿਤਾਬ ਆ। ਫਿਰ ਉਸ ਵੇਲੇ ਦੋ ਹੀ ਸੋਰਸ ਸੀ, ਇੱਕ ਭਾਈ ਮੋਹਨ ਸਿੰਘ ਵੈਦ ਲਾਇਬ੍ਰੇਰੀ, ਇੱਕ ਭਾਈ ਕਾਹਨ ਸਿੰਘ ਨਾਭਾ। ਉਹਨਾਂ ਦੇ ਸੋਰਸ ਲੱਭੇ। ਮੋਹਨ ਸਿੰਘ ਵੈਦ ਲਾਇਬ੍ਰੇਰੀ ਐਗਜ਼ਿਸਟ ਨਹੀਂ ਸੀ ਕਰਦੀ, ਸਮਾਨ ਸਾਰਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਸ ਵਿਭਾਗ ਦੇ ਵਿੱਚ, ਭਾਈ ਕਾਹਨ ਸਿੰਘ ਨਾਭਾ ਵਿਭਾਗ ਦੇ ਵਿੱਚ ਉੱਥੇ ਕਿਤੇ ਪਹੁੰਚ ਗਿਆ। ਲੱਭਦੇ ਲਵਾਉਂਦੇ ਇਹ ਉੱਥੇ ਗਏ, ਉੱਥੇ ਜਾ ਕੇ ਦੋ ਤਿੰਨ ਦਿਨ ਲਾਏ, ਪੁਰਾਣੀਆਂ ਲਿਖਤਾਂ ਦੇ ਵਿੱਚੋਂ ਇੱਕ ਬਹੁਤ ਪੁਰਾਣੀ ਹਾਲਤ ਦੇ ਵਿੱਚ ਓਰੀਜਨਲ ਕਿਤਾਬ ਜਿਹੜੀ ਸਾਡੇ ਕੋਲ ਉਹ ਵੀ ਹੈਗੀ ਹੈ, ਉਹ ਪੇਜ ਦੇਖੇ ਜਿਹੜੇ ਉੱਤੇ ਉੱਨੀ ਸੌ ਬਾਈ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ, ਫਿਰ ਉਸ ਨੂੰ ਛਾਪਿਆ ਤੇ ਅਸੀਂ ਇਹਨੂੰ ਰੀਪ੍ਰਿੰਟ ਕਰਾ ਕੇ ਇਸ ਨੂੰ ਗੁਰੂ ਨਾਨਕ ਜਹਾਜ਼ ਜਿੱਥੋਂ ਮੋੜਿਆ ਗਿਆ ਸੀ, ਭਾਵ ਹਾਰਬਰ ਗ੍ਰੀਨ ਪਾਰਕ ਵੈਨਕੂਵਰ ਸਮੁੰਦਰੀ ਤੱਟ, ਉੱਥੇ ਰਿਲੀਜ਼ ਕੀਤਾ।
ਅੱਛਾ, ਖਰੜ ਵਾਲਾ। ਜੀ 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 ਜੀ,
ਸੋ ਕਿਸੇ ਨੇ ਵੀ ਇਸ ਕਿਤਾਬ ਬਾਰੇ ਗੁਰੂ ਨਾਨਕ ਜਹਾਜ਼ heritage society, Vanjara nomad organisation, ਅਸੀਂ ਇਸ ਲਈ ਕਦੇ ਵੀ ਜਿਹੜਾ ਹੈ ਮਿਲ ਸਕਦਾ ਕੋਈ ਵੀ। ਪੱਚੀ ਮਈ ਨੂੰ ਅਸੀਂ ਇਹ ਕਿਤਾਬਾਂ ਲੈ ਕੇ ਗੁਰੂ ਨਾਨਕ ਜਹਾਜ਼ ਦਾ ਜਿਹੜਾ ਵਰ੍ਹੇਗੰਢ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਮਨਾ ਰਹੇ ਹਾਂ, ਉੱਥੇ ਇਸ ਦੀ ਵਿਸ਼ੇਸ਼ ਗੱਲਬਾਤ ਵੀ ਕਰਾਂਗੇ। ਪਰ ਸੱਚਮੁੱਚ ਜਿੰਨੀ ਇਹ ਕਿਤਾਬ ਜਾਣਕਾਰੀ ਭਰਪੂਰ ਹੈ, ਹਰ ਘਰ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ, ਇਹ ਥਾਲੀ 'ਚ ਪਰੋਸ ਕੇ ਹੱਕ ਨਹੀਂ ਸਾਨੂੰ ਮਿਲੇ, ਇਹਦੇ ਪਿੱਛੇ ਇਹਨਾਂ ਬਜ਼ੁਰਗਾਂ ਦੀਆਂ ਘਾਲਣਾਂ ਨੇ, ਇਹਨਾਂ ਨੇ ਜ਼ਿੰਦਗੀਆਂ ਲਾਈਆਂ ਨੇ।
ਘਾਲਨਾਵਾਂ ਨੇ
ਅਸੀਂ ਅੱਜ ਜੇਕਰ ਸੁੱਖ ਮਾਣ ਰਹੇ ਹਾਂ, ਇਹਨਾਂ ਦੀਆਂ ਯੋਧਿਆਂ ਦੀਆਂ ਸ਼ਹਾਦਤਾਂ ਨੇ, ਕਿਉਂਕਿ ਉਨੱਤੀ ਸਤੰਬਰ ਨੂੰ ਜਦੋਂ ਜਹਾਜ਼ ਮੋੜਿਆ ਗਿਆ ਤੇ ਉਸ ਵੇਲੇ ਜਹਾਜ਼ 'ਚ ਜਿਹੜਾ ਗੁਰਦੁਆਰਾ ਸਾਹਿਬ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ, ਉਹਨੂੰ ਲੈ ਕੇ ਕਲਕੱਤੇ ਦੇ ਗੁਰਦੁਆਰਾ ਸਾਹਿਬ ਉਹਨਾਂ ਨੇ ਸੁਸ਼ੋਭਿਤ ਕਰਨਾ ਸੀ, ਪਰ ਉਸ ਵੇਲੇ ਦੀ ਜਿਹੜੀ ਅੰਗਰੇਜ਼ ਸਰਕਾਰ ਸੀ ਉਹਨੇ ਮਨਾ ਕਰ ਦਿੱਤਾ।
ਇਹਨਾਂ ਦੀ ਬਦੌਲਤ। ਜੀ
ਸਿੰਘ ਲਿਜਾ ਰਹੇ ਸਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਉਹਨਾਂ ਤੇ ਉਸ ਕਾਰਨ ਗੋਲੀਆਂ ਚਲਾਈਆਂ ਜਿਹਦੇ ਕਾਰਨ ਉੱਨੀ ਸ਼ਹੀਦੀਆਂ ਹੋਈਆਂ। ਸਾਡੇ ਇਤਿਹਾਸਕਾਰ ਇਹ ਤਾਂ ਦੱਸਦੇ ਆ ਕਿ ਬੰਦੇ ਮਾਰੇ ਗਏ, ਇਹ ਨਹੀਂ ਦੱਸਦੇ ਕਿਉਂ ਸ਼ਹੀਦ ਹੋਏ।
ਜੀ ਜੀ ਜੀ
ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰਾ ਸਾਹਿਬ ਲਿਜਾਣਾ ਸੀ, ਉੱਥੇ ਪ੍ਰਕਾਸ਼ ਕਰਨਾ ਸੀ, ਸਿੱਖ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ। ਸੋ ਉਹ ਵੀ ਇਹਦੇ ਚ ਕਿਤਾਬ ਦੇ ਵਿੱਚ ਹੈ।
ਬਿਲਕੁਲ ਜੀ,
ਇਹ ਸਾਰਾ ਸਫ਼ਰ ਹੈ। ਤੋਂ ਅੱਜ ਅੰਤਰਰਾਸ਼ਟਰੀ ਕਿਤਾਬ ਦਿਹਾੜੇ ਤੇ ਇਹ ਗੱਲ ਜਿਹੜੀ ਹੈ ਇਹਦੀ ਜ਼ਿਕਰਯੋਗ।
ਹਾਂ ਬਿਲਕੁਲ ਜੀ। ਔਰ ਇਹ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ, ਇਤਿਹਾਸ ਦਾ ਉਹ ਮਰਹਲਾ ਜਿਹੜਾ ਧੂੜ ਦੇ ਵਿੱਚ ਕਿਤੇ ਗੁੰਮ ਹੋਇਆ ਪਿਆ ਸੀ, ਉਹ ਸਾਹਮਣੇ ਲਿਆਂਦਾ। ਬਹੁਤ ਇਹਦੇ ਪਿੱਛੇ ਘਾਲਣਾ ਘਾਲੀ ਗਈ, ਕਿਸ ਤਰ੍ਹਾਂ ਇਹ ਕਿਤਾਬ ਨੂੰ, ਇਹਦੇ ਪੁਰਾਣੇ ਰੂਪ ਨੂੰ, ਜਿਹੜੀ ਖੁਦ ਬਾਬਾ ਜੀ ਦੀ ਲਿਖੀ ਹੋਈ ਸੀ ਗੁਰਦਿੱਤ ਸਿੰਘ ਹੋਰਾਂ ਦੀ, ਉਹਨੂੰ ਕੱਢ ਕੇ ਦੁਬਾਰਾ ਛਪਵਾਇਆ ਗਿਆ ਅਤੇ ਇਹਦੇ 'ਚ ਬਹੁਤ ਯਤਨ ਲੱਗੇ ਨੇ ਜੀ। ਪ੍ਰੋਫੈਸਰ ਸਾਹਿਬ, ਇਤਿਹਾਸ ਬਾਰੇ ਜਾਣਨਾ ਬਹੁਤ ਜ਼ਰੂਰੀ ਹੁੰਦਾ। ਆਪਣੀ ਕੌਮ ਬਾਰੇ ਕਿਹਾ ਜਾਂਦਾ ਹੈ, ਇਤਿਹਾਸ ਸਿਰਜਣਾ ਜਾਣਦੀ, ਇਤਿਹਾਸ ਸਾਂਭਣਾ ਭੁੱਲ ਜਾਂਦੀ ਹੈ।
ਜੀ।
ਪਾਰਸ ਰਾਮੂਵਾਲੀਆ ਹੋਰਾਂ ਨੇ ਬੜਾ ਖੂਬ ਲਿਖਿਆ ਕਿ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜੇ ਤਾਂ ਉਹ ਗਲਤ ਅੱਖਰ ਵਾਂਗੂ ਮਿਟ ਜਾਂਦੀ ਹੈ।
ਬਿਲਕੁਲ।
ਸੋ ਇਹ ਤੁਸੀਂ ਕਿਤਾਬ ਨੂੰ ਜ਼ਰੂਰ ਪੜ੍ਹਨਾ ਜੀ, ਲਾਇਬ੍ਰੇਰੀਆਂ 'ਚ ਵੀ ਪਈ ਹੋਏਗੀ। ਪ੍ਰੋਫੈਸਰ Gurwinder Singh Dhaliwal ਹੋਰਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਅਤੇ ਜ਼ਰੂਰ ਜਿਹੜਾ ਸਮਾਗਮ ਹੋਇਆ ਉਹਦੇ ਬਾਰੇ ਵੀ ਤੁਹਾਨੂੰ ਫਿਰ ਦੱਸਾਂਗੇ। ਅੱਜ ਲਈ ਇੰਨੇ ਕਾਫੀ ਜੀ, ਫਿਰ ਅਗਲੀ ਵਾਰ ਕੋਈ ਨਵੀਂ ਕਿਤਾਬ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। SurreyNews ਟੀਵੀ ਤੁਸੀਂ ਜਿੱਥੇ ਘਰਾਂ 'ਚ ਬੈਠੇ ਦੇਖ ਰਹੇ ਹੋ, YouTube ਦੇ ਜ਼ਰੀਏ ਵੀ ਤੁਸੀਂ ਟੀਵੀ SurreyNews ਲੱਭ ਕੇ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਅੱਗੇ ਸਾਂਝਾ ਕਰ ਸਕਦੇ ਹੋ। ਪ੍ਰੋਫੈਸਰ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਸ਼ੁਕਰੀਆ। ਇੱਕ ਵਾਰ ਫਿਰ ਕੌਮਾਂਤਰੀ ਕਿਤਾਬ ਦਿਹਾੜੇ ਦੀਆਂ ਵਧਾਈਆਂ ਤੇ ਕਿਤਾਬ ਦਿਹਾੜੇ ਤੇ ਇਹੋ ਜਿਹੀ ਦੁਰਲੱਭ ਕਿਤਾਬ ਦੀ ਤੁਸੀਂ ਗੱਲ ਕੀਤੀ ਹੈ ਜਿਹੜੀ ਕਿ ਸਾਡੇ ਕਈ ਭੁਲੇਖੇ ਦੂਰ ਕਰਦੀ ਹੈ, ਉਸ ਲਈ ਹੋਰ ਵੀ ਮੁਬਾਰਕਾਂ ਤੇ ਚੈਨਲ ਨੂੰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸ਼ੁਕਰੀਆ, ਧੰਨਵਾਦ।
ਧੰਨਵਾਦ।